Everyone, welcome or welcome back to my channel. So B A semester two ancient history ਦੇ ਪਾਰਟ ਦੇ ਵਿੱਚ ਅੱਜ ਆਪਾਂ ਕਵਰ ਕਰਾਂਗੇ ਉੱਤਰ ਵੈਦਿਕ ਕਾਲ। ਸੋ ਉੱਤਰ ਵੈਦਿਕ ਸਭਿਅਤਾ ਦਾ ਕਾਲ, ਟਾਈਮ ਪੀਰੀਅਡ ਕਿੰਨਾ ਚੱਲਿਆ ਤੇ ਨਾਲ ਹੀ ਇੱਥੋਂ ਦੇ ਲੋਕਾਂ ਦਾ ਸਮਾਜਿਕ, ਧਾਰਮਿਕ, ਆਰਥਿਕ, ਰਾਜਨੀਤਿਕ ਜੀਵਨ ਕਿੱਦਾਂ ਦਾ ਸੀ, ਕਿੱਦਾਂ ਇਹ ਲੋਕ ਜਿਹੜੇ ਸੀਗੇ ਰਹਿੰਦੇ ਸੀ, ਜੀਵਨ ਦੀਆਂ ਵਿਸ਼ੇਸ਼ਤਾਵਾਂ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸੋ ਇਸ ਤੋਂ ਪਹਿਲਾਂ ਆਪਾਂ ਵੈਦਿਕ ਸਭਿਅਤਾ ਬਾਰੇ ਪੜ੍ਹਿਆ, ਠੀਕ ਹੈ। ਉਸ ਤੋਂ ਪਹਿਲਾਂ ਸਿੰਧੂ ਘਾਟੀ ਦੀ ਸਭਿਅਤਾ ਦੇ ਬਾਰੇ ਪੜ੍ਹਿਆ। ਬਹੁਤ ਸਾਰੇ ਇੰਪੋਰਟੈਂਟ ਟੌਪਿਕ ਮੈਂ ਹੈਂਡ ਰਿਟਨ ਨੋਟਸ ਦੇ ਥਰੂ ਕਰਵਾਏ ਨੇ ਤੇ ਵੱਧ ਤੋਂ ਵੱਧ ਚੈਨਲ ਨੂੰ ਵੀ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ ਤੇ ਉਹ ਵਾਲੇ ਜਿਹੜੇ ਪੁਰਾਣੇ ਵੀਡੀਓਜ਼ ਆ, ਉਹ ਜ਼ਰੂਰ ਚੈੱਕ ਆਊਟ ਕਰ ਲਿਓ। ਸੋ ਉੱਤਰ ਵੈਦਿਕ ਸਭਿਅਤਾ ਦਾ ਜਿਹੜਾ ਕਾਲ ਹੈਗਾ, ਲਗਭਗ ਇੱਕ ਹਜ਼ਾਰ ਈਸਵੀ ਪੂਰਬ ਤੋਂ ਛੇ ਸੌ ਈਸਵੀ ਪੂਰਬ ਤੱਕ ਦਾ ਮੰਨਿਆ ਜਾਂਦਾ ਹੈ। ਤਾਂ ਇਸ ਸਮੇਂ ਦੌਰਾਨ ਜਿਹੜਾ ਹੈ ਆਰੀਆ ਜਾਤੀ ਦੇ ਲੋਕ ਸਪਤ ਸਿੰਧੂ ਛੱਡ ਕੇ, ਹੁਣ ਦੇਖੋ, ਵੈਦਿਕ ਕਾਲ 'ਚ ਤਾਂ ਆਪਾਂ ਨੇ ਪੜ੍ਹਿਆ ਕਿ ਸਪਤ ਸਿੰਧੂ ਦੇ ਨੇੜੇ ਤੇੜੇ ਸੀਗੇ, ਤਾਂ ਹੁਣ ਜਿਹੜਾ ਹੈ ਇਸ ਕਾਲ ਤੱਕ ਆਉਂਦੇ ਆਉਂਦੇ ਜਿਹੜੇ ਸੀ ਇਹ ਲੋਕ ਸਪਤ ਸਿੰਧੂ ਏਰੀਆ ਛੱਡ ਕੇ ਪੂਰਬ ਦੇ ਵਿੱਚ ਗੰਗਾ ਘਾਟੀ ਵੱਲ, ਉਸਦੇ ਆਸ-ਪਾਸ ਦੇ ਇਲਾਕਿਆਂ ਵੱਲ ਜਿਹੜੇ ਸੀਗੇ ਮੂਵ ਹੋਣ ਲੱਗ ਗਏ ਸੀਗੇ, ਨਿਵਾਸ ਕਰਨ ਲੱਗ ਗਏ ਸੀ। ਤੇ ਹੌਲੀ ਹੌਲੀ ਅੱਠ ਸੌ ਈਸਵੀ ਪੂਰਬ ਤੱਕ ਇਹਨਾਂ ਨੇ ਜਿਹੜਾ ਹੈਗਾ ਆਰੀਆ ਜਿਹੜੇ ਲੋਕ ਸੀਗੇ, ਠੀਕ ਹੈ। ਤੇ ਇੱਕ ਹੋਰ ਚੀਜ਼, ਵੈਦਿਕ ਕਾਲ ਦੇ ਲੋਕਾਂ, ਜਿਹੜਾ ਆਪਾਂ ਰਿਗਵੈਦਿਕ ਕਾਲ ਪੜ੍ਹਿਆ, ਉਹ ਜਿਹੜਾ ਹੈ ਪਹਿਲੇ ਵਾਲਾ ਕਾਲ ਹੈ ਤੇ ਉੱਤਰ ਵੈਦਿਕ ਜਿਹੜਾ ਹੈ ਪਿਛਲਾ ਕਾਲ ਹੈ। ਇਹ ਸਾਰਾ ਵੈਦਿਕ ਕਾਲ ਹੀ ਹੈ, ਠੀਕ ਹੈ। ਤੇ ਇਸ ਟਾਈਮ ਪੀਰੀਅਡ ਦੇ ਵਿੱਚ ਲਗਭਗ ਅੱਠ ਸੌ ਈਸਵੀ ਪੂਰਬ ਦੇ ਵਿੱਚ ਜਿਹੜੇ ਆਰੀਆ ਲੋਕ ਸੀਗੇ, ਠੀਕ ਹੈ, ਤਾਂ ਇਹ ਜਿਹੜੇ ਨੇ ਲੋਹੇ ਦੀ ਵਰਤੋਂ ਤੋਂ ਜਾਣੂ ਹੋ ਗਏ ਸੀ। ਆਰੀਆ ਦੇ ਵੱਖ-ਵੱਖ ਕਬੀਲਿਆਂ ਨੇ ਲੋਹੇ ਦੀਆਂ ਕੁਹਾੜੀਆਂ ਦੇ ਨਾਲ ਜੰਗਲ ਸਾਫ਼ ਕੀਤੇ। ਪੂਰਬ ਦੇ ਵਿੱਚ ਬੰਗਾਲ, ਦੱਖਣ ਵਿੱਚ ਨਰਮਦਾ ਨਦੀ ਤੱਕ ਆਪਣੇ ਪ੍ਰਦੇਸ਼ਾਂ ਦਾ ਪ੍ਰਸਾਰ ਕੀਤਾ। ਮਤਲਬ ਹੌਲੀ ਹੌਲੀ ਜਿੱਥੇ ਜਿੱਥੇ ਉਹਨਾਂ ਨੂੰ ਜ਼ਮੀਨ ਵਧੀਆ ਲੱਗਦੀ ਗਈ, ਉੱਥੇ ਉੱਥੇ ਜਾਂਦੇ ਗਏ। ਜਿੱਥੇ ਕਲਾਈਮੈਟਿਕ ਕੰਡੀਸ਼ਨਸ ਉਹਨਾਂ ਨੂੰ ਅਪਰੂਵ ਲੱਗੀਆਂ ਤੇ ਉੱਥੇ ਉਹ ਜਾਂਦੇ ਰਹੇ, ਠੀਕ ਹੈ। ਤੇ ਇਹ ਜਿਹੜੇ ਸੀ ਟਰਾਂਸਫਰ, ਸਥਾਨਤਰਨ ਦੇ ਨਾਲ ਜਿਹੜਾ ਸੀ ਆਰੀਆ ਦੇ ਜੀਵਨ ਵਿੱਚ ਤਬਦੀਲੀਆਂ ਕਿਹੜੀਆਂ ਕਿਹੜੀਆਂ ਆਈਆਂ ਸੀ। ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਜਿਹੜਾ ਆਪਾਂ ਨੂੰ ਵੈਦਿਕ ਕਾਲ ਦੇ ਲੋਕਾਂ ਦਾ ਪਤਾ ਕਿੱਥੋਂ ਚੱਲਦਾ? ਜਿਵੇਂ ਕਿ ਆਪਾਂ ਪਿੱਛੇ ਪੜ੍ਹਿਆ ਕਿ ਰਿਗਵੇਦ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈ ਸਾਨੂੰ ਆਰੀਆ ਦੇ ਬਾਰੇ, ਆਰੀਆ ਵਰਡ ਜਿਹੜਾ ਹੈ ਸੁਣਨ ਨੂੰ, ਦੇਖਣ ਨੂੰ ਮਿਲਿਆ। ਤਾਂ ਸੋਮੇ ਜਿਹੜਾ ਹੈ ਸਭ ਤੋਂ ਪਹਿਲਾਂ ਤਾਂ ਵੇਦਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਆਰੀਆ ਲੋਕ ਵੀ ਹੈ, ਠੀਕ ਹੈ। ਤੇ ਇਹਨਾਂ ਜਿਹੜੇ ਵੇਦ ਨੇ, ਇਹਨਾਂ ਦੀ ਗਿਣਤੀ ਚਾਰ ਹੈ: ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ। ਤਾਂ ਇਹ ਤੋਂ ਸਾਨੂੰ ਪਤਾ ਲੱਗਿਆ ਕਿ ਆਰੀਆ ਵੀ ਕੋਈ ਲੋਕ ਸੀਗੇ। ਰਿਗਵੇਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਆਰੀਆ ਲੋਕ ਨੇ ਤੇ ਇਹ ਜਿਹੜੇ ਨੇ ਅੱਗੇ ਇਹਨਾਂ ਦਾ ਸਮਾਜਿਕ ਜੀਵਨ ਕਿੱਦਾਂ ਦਾ ਸੀ, ਰਾਜਨੀਤਿਕ, ਧਾਰਮਿਕ ਜੀਵਨ ਕਿੱਦਾਂ ਦਾ ਸੀ। ਤਾਂ ਰਿਗਵੇਦ ਜਿਹੜਾ ਹੈ ਭਾਰਤ ਦਾ ਸਭ ਤੋਂ ਜਿਹੜਾ ਹੈ ਪੁਰਾਣਾ ਗ੍ਰੰਥ ਹੈ। ਇਸ ਦੀ ਰਚਨਾ ਪੰਦਰਾਂ ਸੌ ਈਸਵੀ ਪੂਰਬ ਤੋਂ ਇੱਕ ਹਜ਼ਾਰ ਈਸਵੀ ਪੂਰਬ ਦੇ ਵਿੱਚ ਹੋਈ ਸੀ। ਦਸ ਹਜ਼ਾਰ ਪੰਜ ਸੌ ਦੇ ਕਰੀਬ ਮੰਤਰ, ਇੱਕ ਹਜ਼ਾਰ ਅਠਾਈ ਸੂਕਤੀਆਂ ਇਹਦੇ ਵਿੱਚ ਮਿਲਦੀਆਂ ਨੇ। ਦਸ ਇਸ ਦੇ ਵਿੱਚ ਮੰਡਲ ਮਿਲਦੇ ਨੇ ਤੇ ਦਸਵਾਂ ਮੰਡਲ ਜਿਹੜਾ ਹੈ ਇੱਕ ਹਜ਼ਾਰ ਈਸਵੀ ਪੂਰਬ ਤੋਂ ਬਾਅਦ ਦੇ ਵਿੱਚ ਰਚਿਆ ਗਿਆ, ਠੀਕ ਹੈ, ਮਤਲਬ ਉੱਤਰ ਵੈਦਿਕ ਕਾਲ ਦੇ ਨੀਅਰ ਅਬਾਊਟ। ਤੇ ਇਸ ਟਾਈਮ ਪੀਰੀਅਡ ਦੀ ਸੱਭਿਅਤਾ ਦੇ ਬਾਰੇ ਥੋੜ੍ਹਾ ਥੋੜ੍ਹਾ ਸਾਨੂੰ ਮਿਲਦਾ ਹੈ। ਇਹ ਵੇਦ ਕੇਵਲ ਧਾਰਮਿਕ, ਅਧਿਆਤਮਕ ਨਹੀਂ ਸੀ, ਸਗੋਂ ਇਤਿਹਾਸਕ ਦ੍ਰਿਸ਼ਟੀ ਦੀ ਵੀ ਝਾਕ ਸਾਨੂੰ ਪਾਉਂਦੇ ਨੇ। ਇਤਿਹਾਸ ਦੇ ਬਾਰੇ ਵੀ ਸਾਨੂੰ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਵੇਖਣ ਨੂੰ ਮਿਲਦਾ ਹੈ। ਟਾਈਮ ਪੀਰੀਅਡ ਥੋੜ੍ਹਾ ਥੋੜ੍ਹਾ ਸਾਨੂੰ ਪਤਾ ਲੱਗਦਾ ਕਿ ਇਸ ਟਾਈਮ ਪੀਰੀਅਡ 'ਚ ਕੀ ਕੀ ਚੱਲ ਰਿਹਾ ਸੀ। ਸਾਮਵੇਦ ਜਿਹੜਾ ਹੈ ਇਹ ਸੰਗੀਤ ਦੇ ਨਾਲ ਮਿਊਜ਼ਿਕ ਵਾਲਾ ਹੈਗਾ, ਠੀਕ ਹੈ। ਤਾਂ ਇਹ ਵੱਖ-ਵੱਖ ਧਾਰਮਿਕ ਮੌਕਿਆਂ ਦੇ ਉੱਤੇ ਯੱਗ, ਮੰਤਰ, ਠੀਕ ਹੈ, ਜਿਹੜੇ ਗਾਏ ਜਾਂਦੇ ਸੀ, ਇਹ ਸਾਮਵੇਦ 'ਚ ਦਰਜ ਨੇ। ਤੇ ਇਹਨਾਂ ਮੰਤਰਾਂ ਨੂੰ ਗਾਉਣ ਵਾਲੇ ਉਦਗਾਤਾ ਕਹਾਉਂਦੇ ਸੀ, ਜਿਹੜੇ ਸਾਮਵੇਦ ਨੂੰ ਗਾਉਂਦੇ ਸੀਗੇ। ਤੇ ਇਸ ਗ੍ਰੰਥ ਦੇ ਵਿੱਚ, ਇਸ ਗ੍ਰੰਥ ਦੇ ਆਪਣੇ ਕੇਵਲ ਨੜਿਨਵੇਂ ਮੰਤਰ ਨੇ, ਬਾਕੀ ਸਾਰੇ ਇਹਨੇ ਰਿਗਵੇਦ ਤੋਂ ਜਿਹੜਾ ਹੈਗਾ ਆਪਣੇ ਮੰਤਰ ਲਏ ਨੇ, ਠੀਕ ਹੈ। ਆਪਣੇ ਕੇਵਲ ਇਸਦੇ ਆਪਣੇ ਨੜਿਨਵੇਂ ਨੇ ਤੇ ਮੰਤਰਾਂ ਦੀ ਕੁੱਲ ਗਿਣਤੀ ਪੰਦਰਾਂ ਸੌ ਉਣੰਜਾ ਹੈਗੀ ਹੈ। ਤਾਂ ਤਕਰੀਬਨ ਦੇਖੋ, ਇਹਨਾਂ ਨੇ ਜਿਹੜੇ ਹੈਗਾ ਚੌਦਾਂ ਸੌ ਦੇ ਕਰੀਬ ਜਿਹੜੇ ਹੈਗੇ, ਚੌਦਾਂ ਸੌ, ਸਾਢੇ ਚੌਦਾਂ ਸੌ ਦੇ ਕਰੀਬ ਜਿਹੜੇ ਮੰਤਰ ਨੇ ਉਹ ਰਿਗਵੇਦ ਤੋਂ ਲਏ ਨੇ। ਯਜੁਰਵੇਦ ਕਰਮਕਾਂਡ ਵਾਲਾ ਗ੍ਰੰਥ ਹੈ। ਇਸ ਦੇ ਵਿੱਚ ਬਲੀ ਮਹਾਨ ਬਲੀ ਦੀ ਮਹਾਨਤਾ ਤਰੀਕੇ ਦਾ ਵਰਣਨ ਕੀਤਾ ਗਿਆ ਅਤੇ ਮੰਤਰਾਂ ਦਾ ਉਚਾਰਨ ਜਿਹੜਾ ਹੈ ਇਹਦੇ ਵਿੱਚ ਉਲੇਖ ਕੀਤਾ ਗਿਆ ਕਿ ਧਾਰਮਿਕ ਰੀਤਾਂ ਰਿਵਾਜਾਂ ਦੇ ਵਿੱਚ ਕਿਵੇਂ ਦੇ ਜਿਹੜੇ ਹੈ, ਕਿਹੜੇ ਕਿਹੜੇ ਮੰਤਰ ਕਿਹੜੀ ਕਿਹੜੀ ਧਾਰਮਿਕ ਰੀਤ ਦੇ ਟਾਈਮ ਉਚਾਰਨ ਕਰਨੇ ਚਾਹੀਦੇ ਨੇ। ਤੇ ਚਾਲੀ ਇਹਦੇ ਟੋਟਲ ਚੈਪਟਰਸ ਆ। ਤੇ ਜਿਹੜੇ ਯਜੁਰਵੇਦ ਦਾ ਉਚਾਰਨ ਮੰਤਰਾਂ ਦਾ ਕਰਦੇ ਨੇ, ਉਹਨਾਂ ਨੂੰ ਅਧਰਵਯੂ ਕਿਹਾ ਜਾਂਦਾ। ਅਥਰਵੇਦ, ਅਥਰਵੇਦ ਦਾ ਮਤਲਬ ਹੈਗਾ ਉਹ ਜਾਦੂ ਜਿਸ ਤੋਂ ਖੁਸ਼ੀ ਪ੍ਰਾਪਤ ਹੁੰਦੀ ਹੈ। ਤਾਂ ਦਵਾਈਆਂ ਦੇ ਬਾਰੇ, ਜੋਤਿਸ਼ ਦੇ ਬਾਰੇ, ਜਾਦੂ ਦੇ ਬਾਰੇ ਅਥਰਵੇਦ 'ਚ ਲਿਖਿਆ ਗਿਆ ਤੇ ਇਸ ਨੂੰ ਜਾਦੂ ਟੋਣੇ ਦਾ ਭੰਡਾਰ ਵੀ ਕਿਹਾ ਗਿਆ। ਬ੍ਰਾਹਮਣ ਗ੍ਰੰਥ, ਜਿਹਦੇ ਵਿੱਚੋਂ ਜਿਹੜਾ ਹੈ ਇਹ ਵੇਦਾਂ ਤੋਂ ਬਾਅਦ 'ਚ ਰਚੇ ਗਏ ਨੇ ਜਿਹੜੇ ਬ੍ਰਾਹਮਣ ਗ੍ਰੰਥ ਨੇ। ਇਹਦੇ ਵਿੱਚ ਜਿੰਨੇ, ਕਿਉਂਕਿ ਟਫ ਸੀਗੇ, ਠੀਕ ਹੈ, ਵੇਦ ਜਿਹੜੇ ਸੀਗੇ, ਤਾਂ ਇਹਨਾਂ ਨੂੰ ਸਮਝਣ ਲਈ ਇਹਨਾਂ ਦੀ ਵਿਆਖਿਆ ਜਿਹੜੀ ਹੈ ਬ੍ਰਾਹਮਣ ਗ੍ਰੰਥਾਂ 'ਚ ਕੀਤੀ ਗਈ। ਤੇ ਹਰ ਵੇਦ ਦੇ ਦੋ, ਹਰ ਵੇਦ ਦੇ ਜਿਹੜੇ ਨੇ ਬ੍ਰਾਹਮਣ ਗ੍ਰੰਥ ਨੇ, ਰਿਗਵੇਦ ਦਾ ਐਤਰੇ ਅਤੇ ਕੁਸਿਤਕੀ ਹੈ, ਸਾਮਵੇਦ ਦਾ ਟਾਂਡਿਆਮਾ ਅਤੇ ਤੈਮਿਨੀਆ ਹੈ, ਯਜੁਰਵੇਦ ਦਾ ਸਤਪਥ ਅਤੇ ਤੈਤਰੀ ਹੈ, ਅਥਰਵੇਦ ਦਾ ਗੋਪਥ ਬ੍ਰਾਹਮਣ ਹੈ। ਤੇ ਇਹਨਾਂ ਦੇ ਮਤਲਬ ਕਿ ਇੱਕ ਇੱਕ ਦੋ ਦੋ ਜਿਹੜੇ ਨੇ ਆਪਣੇ ਬ੍ਰਾਹਮਣ ਗ੍ਰੰਥ ਨੇ, ਹਰੇਕ ਵੇਦ ਦੀ ਐਕਸਪਲੇਨੇਸ਼ਨ ਦਿੱਤੀ ਗਈ ਹੈ। ਚਾਰ ਵੇਦ ਨੇ, ਚਾਰਾਂ ਦੀ ਐਕਸਪਲੇਨੇਸ਼ਨ ਬ੍ਰਾਹਮਣ ਗ੍ਰੰਥਾਂ 'ਚ ਦਿੱਤੀ ਗਈ। ਆਰਨੈਕ ਜਿਹੜੇ ਨੇ ਜੰਗਲਾਂ ਦੇ ਵਿੱਚ ਰਚੇ ਗਏ ਸੀਗੇ, ਠੀਕ ਹੈ, ਇਹ ਗ੍ਰੰਥ ਤੇ ਤੀਜਾ ਭਾਗ ਹੈ ਵੇਦਾਂ ਦਾ ਤੇ ਬ੍ਰਾਹਮਣ ਗ੍ਰੰਥ ਦਾ ਪੂਰਕ ਭਾਗ ਇਹਨਾਂ ਨੂੰ ਮੰਨਿਆ ਜਾਂਦਾ ਹੈ। ਆਰਨੈਕ ਦਾ ਮਤਲਬ ਹੈ ਵਣ, ਤੇ ਇਹ ਵਣ ਦੇ ਵਿੱਚ ਤਪ ਕਰਕੇ ਜਿਹੜੇ ਸੀਗੇ, ਤਪ ਦੇ ਨਾਲ ਜੋ ਗਿਆਨ ਹਾਸਲ ਹੁੰਦਾ ਸੀਗਾ ਤਾਂ ਉਸ ਨੂੰ ਜਿਹੜਾ ਹੈ ਲਿਖਿਆ ਜਾਂਦਾ ਸੀ, ਤਾਂ ਉਸ ਨੂੰ ਆਰਨਿਕ ਗ੍ਰੰਥ ਕਿਹਾ ਜਾਂਦਾ ਸੀ। ਉਪਨਿਸ਼ਦ ਵੇਦਾਂ ਦਾ ਚੌਥਾ ਭਾਗ ਹੈ ਤੇ ਇਸ ਦੇ ਵਿੱਚ ਅਧਿਆਤਮਕ ਵਿੱਦਿਆ ਸੰਬੰਧੀ ਪੁਸਤਕਾਂ ਲਿਖੀਆਂ ਹੋਈਆਂ ਨੇ। ਇਹਨਾਂ ਦੀ ਗਿਣਤੀ ਜਿਹੜੀ ਹੈ ਇੱਕ ਸੌ ਅੱਠ ਹੈ। ਸ਼ਾਰਟ ਕੁਐਸਚਨ ਇਹ ਸਾਰਿਆਂ ਚੋਂ ਬਣਨਗੇ, ਇਸ ਲਈ ਮੈਂ ਤੁਹਾਨੂੰ ਡੀਪਲੀ ਕਰਵਾ ਰਹੀ ਹਾਂ। ਤਾਂ ਉਪਨਿਸ਼ਦ ਜਿਹੜੇ ਨੇ ਇੱਕ ਸੌ ਅੱਠ ਨੇ, ਪਰੰਤੂ ਗਿਆਰਾਂ ਜ਼ਿਆਦਾ ਮਹੱਤਵਪੂਰਨ ਨੇ, ਐਤਰੀਏ, ਤੈਤਰੀਏ, ਛੰਦੋਗੇ, ਕੇਨ। ਤੇ ਉਪਨਿਸ਼ਦਾਂ ਵਿੱਚ ਫਿਲੋਸਫੀਕਲ ਵਿਊ ਜਿਹੜਾ ਹੈਗਾ, ਪਰਸਪੈਕਟਿਵ ਆਪਾਂ ਨੂੰ ਪਤਾ ਲੱਗਦਾ, ਦਾਰਸ਼ਨਿਕ ਤੱਤ। ਪੁਰਾਣ ਜਿਹੜੇ ਨੇ ਇਹ ਵੀ ਹਿੰਦੂਆਂ ਦੇ ਪ੍ਰਾਚੀਨ ਗ੍ਰੰਥ ਹੈ, ਇਹਨਾਂ ਤੋਂ ਵੀ ਸਾਨੂੰ ਜਿਹੜਾ ਹੈਗਾ ਵੈਦਿਕ ਸੱਭਿਅਤਾ ਦੇ ਬਾਰੇ ਪਤਾ ਲੱਗਦਾ। ਇਹਨਾਂ ਦੀ ਗਿਣਤੀ ਅਠਾਰਾਂ ਹੈ। ਤੇ ਸੰਸਾਰਿਕ ਉਤਪਤੀ ਕਿਵੇਂ ਹੋਈ ਹੈ, ਠੀਕ ਹੈ, ਪ੍ਰਾਚੀਨ ਵੰਸ਼ ਕਿਹੜੇ ਕਿਹੜੇ ਚੱਲੇ ਨੇ, ਇਹਨਾਂ ਦੀ ਇਤਿਹਾਸਿਕ ਕਹਾਣੀਆਂ, ਬਿਰਤਾਂਤ ਸਾਨੂੰ ਜਿਹੜਾ ਹੈ ਇਹਦੇ ਵਿੱਚ ਪੁਰਾਣਾਂ 'ਚ ਪਤਾ ਲੱਗਦਾ। ਪੁਰਾਣਾ ਮਤਲਬ ਪੁਰਾਣੀਆਂ ਪੁਰਾਣੀਆਂ ਕਹਾਣੀਆਂ। ਮਹਾਕਾਵ ਦੋ ਰਚੇ ਗਏ ਸੀ ਇਸ ਟਾਈਮ ਪੀਰੀਅਡ 'ਚ, ਰਮਾਇਣ ਅਤੇ ਮਹਾਭਾਰਤ। ਇਹ ਵੀ ਆਰਿਆ ਦੀ ਸੱਭਿਅਤਾ ਦੇ ਉੱਤੇ ਜਿਹੜੀ ਹੈਗੀ ਵੈਦਿਕ ਸੱਭਿਅਤਾ ਦੇ ਉੱਤੇ ਰੋਸ਼ਨੀ ਪਾਉਂਦੀ ਹੈ। ਤੇ ਇਹਨਾਂ ਦੀ ਰਮਾਇਣ ਦੀ ਰਚਨਾ ਹੋਈ ਸੀ ਪੰਜ ਸੌ ਈਸਵੀ ਪੂਰਵ ਅਤੇ ਰਿਸ਼ੀ ਵਾਲਮੀਕ ਨੇ ਇਸ ਨੂੰ ਰੱਖਿਆ ਲਿਖਿਆ ਸੀ ਅਤੇ ਇਸ ਵਿੱਚ ਅਠਤਾਲੀ ਹਜ਼ਾਰ ਦੇ ਕਰੀਬ ਪੰਕਤੀਆਂ, ਚੌਵੀ ਹਜ਼ਾਰ ਸ਼ਲੋਕ ਨੇ। ਤੇ ਮਹਾਭਾਰਤ ਇਸ ਦੀ ਜਿਹੜੀ ਰਚਨਾ ਹੈਗੀ ਹੈ ਪੰਜ ਸੌ ਈਸਵੀ ਪੂਰਵ ਜਿਹੜੀ ਸੀਗੀ ਕੀਤੀ ਗਈ ਸੀ। ਤੇ ਰਮਾਇਣ ਪੰਜ ਸੌ ਈਸਵੀ ਪੂਰਬ ਤੋਂ ਪਹਿਲਾਂ ਅਤੇ ਮਹਾਭਾਰਤ ਜਿਹੜਾ ਸੀ ਪੰਜ ਸੌ ਈਸਵੀ ਪੂਰਬ ਅਤੇ ਚਾਰ ਸੌ ਈਸਵੀ ਪੂਰਬ ਦੇ ਵਿਚਕਾਰ ਜਿਹੀ ਦੀ ਜਿਹੜੀ ਹੈ ਮਹਾਭਾਰਤ ਦੀ ਰਚਨਾ ਹੋਈ ਸੀ। ਇਸ ਗ੍ਰੰਥ ਨੂੰ ਰਿਸ਼ੀ ਮਹਾਰਿਸ਼ੀ ਵੇਦ ਵਿਆਸ ਨੇ ਲਿਖਿਆ ਸੀ। ਇੱਕ ਲੱਖ ਤੋਂ ਵੱਧ ਇਹਦੇ ਵਿੱਚ ਸ਼ਲੋਕ ਪਾਏ ਜਾਂਦੇ ਨੇ, ਅਠਾਰਾਂ ਇਹਦੇ ਕਾਂਡ ਨੇ ਤੇ ਇਸ ਸੰਸਾਰ ਇਹ ਸੰਸਾਰ ਦੀ ਸਭ ਤੋਂ ਵੱਡੀ ਆਪਾਂ ਕਹੀਏ ਵੀ ਕਵਿਤਾ ਮੰਨੀ ਜਾਂਦੀ ਹੈਗੀ ਹੈ, ਠੀਕ ਹੈ, ਮਹਾਭਾਰਤ। ਤੇ ਇਸ ਦੇ ਵਿੱਚ ਜਿਹੜਾ ਹੈ ਬਹੁਤ ਸਾਰੇ ਰਾਜਾਂ ਦਾ ਜ਼ਿਕਰ ਹੈ, ਨਗਰਾਂ ਦਾ, ਪਾਤਰਾਂ ਦਾ ਜ਼ਿਕਰ ਹੈ, ਠੀਕ ਹੈ। ਮਹਾਭਾਰਤ ਦੇਖੀਏ ਨਾ ਤਾਂ ਕਿੰਨੇ ਸਾਰੇ ਕੌਰਵ, ਪਾਂਡਵ, ਠੀਕ ਹੈ, ਹੋਰ ਵੀ ਨਾਲ ਜਿਹੜੇ ਸੀਗੇ ਇਹਨਾਂ ਪਾਤਰ, ਉਹਨਾਂ ਦਾ ਵੀ ਜਿਹੜਾ ਹੈ ਜ਼ਿਕਰ ਸਾਨੂੰ ਵੇਖਣ ਨੂੰ ਮਿਲਦਾ। ਰਾਜਨੀਤਿਕ ਅਵਸਥਾ ਉਸ ਟਾਈਮ ਪੀਰੀਅਡ 'ਚ ਕਿਵੇਂ ਦੀ ਸੀ, ਸਮਾਜਿਕ, ਧਾਰਮਿਕ, ਆਰਥਿਕ ਜੀਵਨ ਕਿੱਦਾਂ ਦਾ ਸੀ, ਇਹ ਸਾਰਾ ਕੁਝ ਸਾਨੂੰ ਜਿਹੜਾ ਹੈਗਾ ਇਹਨਾਂ ਦੇ ਵਿੱਚੋਂ ਵੇਖਣ ਨੂੰ ਮਿਲਦਾ। ਹੁਣ ਦੇਖੋ, ਜਿਹੜੇ ਆਪਣੇ ਰਿਗਵੈਦਿਕ ਕਾਲ ਦੇ ਲੋਕ ਸੀ, ਉੱਤਰ ਵੈਦਿਕ ਕਾਲ ਦੇ, ਉਹਨਾਂ ਦਾ ਆਰਥਿਕ ਜੀਵਨ ਕਿੱਦਾਂ ਦਾ ਸੀ? ਤਾਂ ਇਹ ਲੋਕ ਜਿਹੜੇ ਸੀ, ਇਹਨਾਂ ਦਾ ਮੇਨ ਧੰਦਾ, ਜਿਵੇਂ ਕਿ ਪਹਿਲੇ ਪੂਰਵ ਰਿਗਵੈਦਿਕ ਕਾਲ ਹੋਇਆ, ਉਹਨਾਂ ਦਾ ਵੀ ਜਿਹੜਾ ਖੇਤੀਬਾੜੀ 'ਤੇ ਹੀ ਡਿਪੈਂਡ ਸੀ, ਉਹ ਪਸ਼ੂਆਂ 'ਤੇ ਡਿਪੈਂਡ ਸੀ। ਤਾਂ ਇੱਥੇ ਜਿਹੜਾ ਹੈ ਲੋਕ ਖੇਤੀਬਾੜੀ ਨੂੰ ਥੋੜ੍ਹਾ ਜਿਹਾ ਕਮਰਸ਼ੀਅਲ ਲੈਵਲ 'ਤੇ ਲੈ ਗਏ। ਉਪਜਾਊ ਭੂਮੀ ਕਰਕੇ ਵੱਡੇ ਪੈਮਾਨੇ 'ਤੇ ਖੇਤੀ ਕੀਤੀ ਜਾਣ ਲੱਗ ਗਈ, ਵੱਡੇ ਵੱਡੇ ਹਲਾਂ ਦਾ ਪ੍ਰਯੋਗ ਹੋਣ ਲੱਗ ਗਿਆ ਅਤੇ ਅੱਠ, ਬਾਰਾਂ, ਚੌਵੀ ਬਲਦ ਜਿਹੜੇ ਸੀ ਜੋੜੇ ਜਾਂਦੇ ਸੀਗੇ ਅਤੇ ਵੱਧ ਤੋਂ ਵੱਧ ਜਿਹੜਾ ਹੈਗਾ ਕਲਟੀਵੇਟ ਕੀਤਾ ਜਾਂਦਾ ਸੀ ਭੂਮੀ ਨੂੰ। ਉਪਜਾਊ ਸ਼ਕਤੀ ਵਧਾਉਣ ਲਈ ਖਾਦਾਂ ਦਾ ਵੀ ਇਹ ਲੋਕ ਉੱਤਰ ਵੈਦਿਕ ਕਾਲ 'ਚ ਪ੍ਰਯੋਗ ਕਰਨ ਲੱਗ ਗਏ ਸੀ। ਅਤੇ ਸਰਕਾਰ ਵੱਲੋਂ ਜਿਹੜਾ ਰਾਜਾ ਹੁੰਦਾ, ਰਾਜਾ, ਠੀਕ ਹੈ, ਸਰਕਾਰ ਰਾਜੇ ਨੂੰ ਕਿਹਾ ਗਿਆ, ਤਾਂ ਰਾਜਾ ਜਿਹੜਾ ਸੀਗਾ ਉਹ ਇੱਕ ਬਟਾ ਛੇ ਤੋਂ ਲੈ ਕੇ ਇੱਕ ਬਟਾ ਦਸ, ਮਤਲਬ ਅਗਰ ਦਸ ਖੇਤ ਨੇ ਉਹਨਾਂ 'ਚੋਂ ਇੱਕ ਖੇਤ ਲਏਗਾ, ਛੇ ਖੇਤ ਨੇ ਤਾਂ ਇੱਕ ਖੇਤ ਲਊਗਾ, ਸੱਤ ਨੇ ਤਾਂ ਇੱਕ ਲਊਗਾ, ਅੱਠ ਹੈ ਤਾਂ ਇੱਕ, ਮਤਲਬ ਆਪਣਾ ਜਿਹੜਾ ਸੀ ਡਿਸਾਈਡ ਕੀਤਾ ਜਾਂਦਾ ਸੀ ਕਿ ਅਗਰ ਭੂਮੀ ਉਪਜਾਊ ਹੈ ਤਾਂ ਉਹ ਤੋਂ ਕਿੰਨਾ ਜਿਹੜਾ ਹੈਗਾ ਰੈਵਨਿਊ ਕਰ ਵਸੂਲ ਕਰਨਾ, ਤਾਂ ਇੱਕ ਬਟਾ ਛੇ ਤੋਂ ਲੈ ਕੇ ਇੱਕ ਬਟਾ ਦਸ ਹਿੱਸਾ ਕਰ ਦੇ ਵਜੋਂ ਵਸੂਲ ਕੀਤਾ ਜਾਂਦਾ ਸੀ। ਜ਼ਿਆਦਾਤਰ ਫਸਲਾਂ ਕਿਹੜੀਆਂ ਸੀ? ਜੌਂ ਹੋ ਗਿਆ, ਚਾਵਲ ਹੋ ਗਿਆ, ਕਣਕ, ਸੇਮ, ਤੇਲ ਆਦਿ ਹੁੰਦਾ ਸੀ। ਹੋਰ ਧੰਦੇ ਜਿਹੜੇ ਸੀਗੇ ਇਹਨਾਂ ਦੇ ਕਿਹੜੇ ਸੀ? ਤਾਂ ਹੋਰ ਵੀ ਧੰਦੇ ਕਰਨ ਲੱਗ ਗਏ ਸੀ। ਪਹਿਲਾਂ ਤਾਂ ਆਪਾਂ ਪਿਛਲੇ ਵੈਦਿਕ ਕਾਲ ਦੇ ਵਿੱਚ ਪੜ੍ਹਿਆ, ਪੂਰਬ ਵਾਲੇ 'ਚ, ਇਹ ਸਟਾਰਟਿੰਗ ਵਾਲਾ ਕਾਲ ਸੀਗਾ, ਠੀਕ ਹੈ, ਜਿਹੜਾ ਆਪਾਂ ਪਿੱਛੇ ਪੜ੍ਹਿਆ। ਤਾਂ ਉਹਦੇ ਵਿੱਚ ਕੀ ਸੀਗਾ ਕਿ ਇਹ ਸਿਰਫ ਖੇਤੀਬਾੜੀ ਅਤੇ ਹੋਰ ਛੋਟੇ ਮੋਟੇ ਕੰਮ ਧੰਦਿਆਂ ਦੇ ਵਿੱਚ ਉਲਝੇ ਹੋਏ ਸੀਗੇ, ਘੁਮਿਆਰ, ਜੁਲਾਹੇ, ਹੈ ਨਾ, ਐਵੇਂ ਦਾ ਕੁਛ, ਅਤੇ ਨਾਲ ਪਸ਼ੂਆਂ ਦੀ ਰੇਅਰਿੰਗ ਕਰਦੇ ਸੀ, ਕਹਿਣ ਦਾ ਮਤਲਬ ਪਸ਼ੂ ਪਾਲਣ ਕਰਦੇ ਸੀ। ਲੇਕਿਨ ਇੱਥੇ ਆ ਕੇ ਥੋੜ੍ਹੇ ਹੋਰ ਡਿਵੈਲਪ ਹੋ ਗਏ। ਲੇਕਿਨ ਇਹ ਇੱਕ ਦੋ ਸਾਲਾਂ ਦਾ ਵਕਫਿਆਂ ਦਾ ਨਹੀਂ, ਕਈ ਸੌ ਸਾਲਾਂ ਬਾਅਦ ਉੱਤਰ ਵੈਦਿਕ ਕਾਲ ਜਿਹੜਾ ਟਾਈਮ ਪੀਰੀਅਡ ਚੋਂ ਲੰਘ ਕੇ ਉੱਤਰ ਵੈਦਿਕ ਤੱਕ ਪਹੁੰਚੇ ਨੇ, ਤਾਂ ਇਹ ਸਾਰਾ ਉੱਤਰ ਵੈਦਿਕ ਹੀ ਗਿਣਿਆ ਗਿਆ, ਠੀਕ ਹੈ। ਤਾਂ ਇਹਨਾਂ ਨੇ ਹੋਰ ਧੰਦੇ ਅਪਣਾਉਣੇ ਸ਼ੁਰੂ ਕਰਤੇ। ਸ਼ਿਕਾਰੀ, ਰਥਵਾਨ, ਰਥਵਾਨ ਜਿਹੜੇ ਰਥ ਚਲਾਉਂਦੇ ਹੁੰਦੇ ਸੀ ਰਾਜਿਆਂ ਦਾ, ਸ਼ਿਕਾਰੀ, ਗਡਰੀਏ, ਮਾਛੀ, ਹੈ ਨਾ, ਅਤੇ ਰਥਕਾਰ ਹੋ ਗਏ, ਧਾਤੂਕਾਰ ਹੋ ਗਏ, ਰਸੋਈਏ, ਹੈ ਨਾ, ਵੱਡੇ ਵੱਡੇ ਭੋਜਨ ਤਿਆਰ ਕਰਨ ਦੇ ਰਸੋਈਏ ਰੱਖੇ ਗਏ, ਸੰਗੀਤਕਾਰ, ਨਾਈ, ਜੋਤਸ਼ੀ, ਘੁਮਿਆਰ, ਰੰਗਸਾਜ਼ ਮਤਲਬ ਲਲਾਰੀ, ਹੈ ਨਾ, ਕਸਾਈ ਹੋ ਗਏ, ਤਰਖਾਣ ਹੋ ਗਏ, ਵੈਦ, ਹੋਰ ਬਹੁਤ ਸਾਰੇ ਜਿਹੜੇ ਕੰਮ ਧੰਦੇ ਜਿਹੜੇ ਸੀਗੇ ਉਹ ਐਗਜ਼ਿਸਟ ਹੋਣ ਲੱਗ ਗਏ। ਧਾਤੂ ਬਹੁਤ ਸਾਰਾ ਜਿਹੜਾ ਸੀਗਾ, ਇਹਨਾਂ ਨੂੰ ਧਾਤੂਆਂ ਦੇ ਬਾਰੇ ਜਾਣਕਾਰੀ ਹੋਣੀ ਸਟਾਰਟ ਹੋ ਗਈ। ਸੋਨਾ ਹੋ ਗਿਆ, ਚਾਂਦੀ, ਤਾਂਬਾ, ਲੋਹਾ, ਠੀਕ ਹੈ, ਕਾਲਾ ਯਾਸ ਹੋ ਗਿਆ, ਸ਼ੀਸ਼ਾ ਹੋ ਗਿਆ, ਅਤੇ ਬਹੁਤ ਹੀ ਜ਼ਿਆਦਾ ਜਿਹੜਾ ਸੋਨੇ ਚਾਂਦੀ ਦਾ ਇਹ ਤਾਂ ਗਹਿਣੇ ਵੀ ਬਣਾਉਂਦੇ ਸੀ ਸੋਨੇ ਚਾਂਦੀ ਦੇ ਤੇ ਬਰਤਨ ਵੀ ਬਣਾਉਂਦੇ ਸੀ। ਲੋਹੇ ਤੋਂ ਹਥਿਆਰ, ਮਜ਼ਬੂਤ ਮਜ਼ਬੂਤ ਹਥਿਆਰ ਜਿਹੜੇ ਸੀ ਇਹ ਬਣਾਉਂਦੇ ਸੀ, ਖੇਤੀ 'ਚ ਉਸਨੂੰ ਯੂਜ਼ ਕਰਦੇ ਸੀ। ਕਰ ਜਿਹੜਾ ਸੀ, ਹੁਣੇ ਦੱਸ ਕੇ ਹਟੇ ਹਾਂ ਕਿ ਆਮਦਨ ਦੇ ਕਰ ਦੇ ਰਾਜਾ ਰਾਜਾ ਯਾਨੀ ਕਿ ਸਰਕਾਰ ਦੇ ਬਹੁਤ ਸਾਰੇ ਸਾਧਨ ਸੀ। ਵੱਖ-ਵੱਖ ਕਿੱਤਾ, ਅਗਰ ਤੁਸੀਂ ਜਿਹੜਾ ਹੈ ਗਹਿਣੇ ਬਣਾਉਣ ਦੇ ਕੰਮ ਕਰਦੇ ਹੋ ਤਾਂ ਤੁਹਾਨੂੰ ਸਰਕਾਰ ਨੂੰ ਜਿਹੜਾ ਰਾਜੇ ਨੂੰ ਕਰ ਦੇਣਾ ਪੈਂਦਾ ਸੀ। ਤਾਂ ਅਲੱਗ-ਅਲੱਗ ਕਿੱਤਿਆਂ ਲਈ ਅਲੱਗ-ਅਲੱਗ ਟੈਕਸ ਜਿਹੜਾ ਸੀਗਾ ਜਨਰੇਟ ਕੀਤਾ ਜਾਂਦਾ ਸੀ। ਫਲਾਂ ਸਬਜ਼ੀਆਂ ਸ਼ੈ ਫਲਾਂ ਸਬਜ਼ੀਆਂ, ਸ਼ਹਿਦ, ਮੀਟ, ਲੱਕੜੀ 'ਤੇ ਇੱਕ ਬਟਾ ਸੱਠ ਕਰ ਲਿਆ ਜਾਂਦਾ ਸੀ। ਪਸ਼ੂ ਸੋਨੇ ਤੋਂ ਇੱਕ ਬਟਾ ਪੰਜ ਕਰ ਲਿਆ ਜਾਂਦਾ ਸੀ। ਵਪਾਰਕ ਮਾਲ 'ਤੇ ਇੱਕ ਬਟਾ ਵੀਹ ਪਰਸੈਂਟ ਕਰ ਜਿਹੜਾ ਸੀ ਲਿਆ ਜਾਂਦਾ ਸੀ। ਵਪਾਰ ਬੜਾ ਪ੍ਰਫੁੱਲਿਤ ਹੋ ਗਿਆ ਸੀਗਾ ਅਤੇ ਵਪਾਰਕ ਸੰਘ, ਯੂਨੀਅਨ ਬਣ ਗਏ ਸੀ, ਟਰੇਡ ਯੂਨੀਅਨ, ਅਤੇ ਇਹਨਾਂ ਨੂੰ ਗਿਲਡ ਕਿਹਾ ਜਾਂਦਾ ਸੀ। ਤਾਂ ਗਿਲਡ ਕੁਐਸਚਨ ਤੁਹਾਨੂੰ ਸ਼ੋਰਟ 'ਚ ਪੁੱਛਿਆ ਜਾ ਸਕਦਾ। ਤਾਂ ਵਪਾਰਕ ਹਿੱਤਾਂ ਦੇ ਲਈ, ਵਪਾਰੀਆਂ ਦੇ ਲਈ ਇਹ ਬਣਾਇਆ ਗਿਆ ਸੀ। ਵਸਤੂ ਬਣਾਉਣ, ਉਸਦੇ ਕੰਮ ਕਰਨ ਦੇ ਜਿਹੜੀ ਹੈ ਕੰਮ ਕਰਨ ਦੇ ਘੰਟੇ ਡਿਸਾਈਡ ਕੀਤੇ ਜਾਂਦੇ ਸੀ, ਵਸਤੂ ਦੀ ਕੀਮਤ, ਠੀਕ ਹੈ। ਸਿੱਕਾ ਪ੍ਰਣਾਲੀ, ਉੱਤਰ ਵੈਦਿਕ ਕਾਲ ਦੇ ਵਿੱਚ ਸਿੱਕੇ ਚੱਲ ਪਏ ਸੀਗੇ। ਸਤਮਾਨ, ਕ੍ਰਿਸ਼ਨਲ, ਰੁਪਈਆ, ਸਵਰਨ, ਇਹ ਟਾਈਪ ਦੇ ਸਿੱਕੇ ਜਿਹੜੇ ਸੀ ਯੂਜ਼ ਕੀਤੇ ਜਾਂਦੇ ਸੀ। ਸਤਮਾਨ ਯਾਨੀ ਕਿ ਹੰਡਰਡ ਕ੍ਰਿਸ਼ਨਲ, ਤਾਂ ਐਵੇਂ ਦੀ ਜਿਹੜੀਆਂ ਚੀਜ਼ਾਂ ਸੀ ਚੱਲ ਗਈਆਂ ਸੀ। ਅਤੇ ਕੁਸਾਂਬੀ ਨਵੇਂ ਨਵੇਂ ਵਪਾਰਕ ਕੇਂਦਰ ਹੋਂਦ 'ਚ ਆਇਆ। ਕੁਸਾਂਬੀ ਹੋ ਗਿਆ, ਕਾਸ਼ੀ, ਹਸਤਿਨਾਪੁਰ। ਹਸਤਿਨਾਪੁਰ ਦਾ ਨਾਮ ਤੁਸੀਂ ਸੁਣਿਆ ਹੀ ਹੋਊਗਾ, ਠੀਕ ਹੈ। ਅਤੇ ਹਸਤਿਨਾਪੁਰ ਇਹਦੇ ਵਿੱਚ ਮਹਾਭਾਰਤ 'ਚ ਹਸਤਿਨਾਪੁਰ ਹੋ ਗਿਆ, ਮਥੁਰਾ ਹੋ ਗਿਆ, ਵਿਦੇਹ ਹੋ ਗਿਆ, ਹੈ ਨਾ। ਮਾਲ ਦੀ ਢੋਆ ਢੁਆਈ, ਵੱਡੇ ਵੱਡੀਆਂ ਗੱਡੀਆਂ ਜਿਹੜੀਆਂ ਬੈਲ ਗੱਡੀਆਂ ਹੁੰਦੀਆਂ, ਵੱਡੇ ਵੱਡੇ ਗੱਡੇ ਹੁੰਦੇ ਆ। ਜਲ ਮਾਰਗ, ਵੱਡੀਆਂ ਵੱਡੀਆਂ ਕਿਸ਼ਤੀਆਂ ਰਾਹੀਂ ਜਿਹੜਾ ਸੀ ਵਪਾਰ ਹੁੰਦਾ ਸੀ। ਰਾਜਨੀਤਿਕ ਜੀਵਨ ਇਹਨਾਂ ਦਾ ਕਿੱਦਾਂ ਸੀ? ਹੁਣ ਦੇਖੋ, ਉੱਤਰ ਵੈਦਿਕ ਕਾਲ ਦੇ ਵਿੱਚ ਆਉਂਦੇ ਆਉਂਦੇ ਜਿਹੜੇ ਵੈਦਿਕ ਕਾਲ ਦੇ ਮਤਲਬ ਹੈ ਤਾਂ ਆਰੀਆ ਲੋਕ ਸੀ, ਤਾਂ ਉੱਤਰ ਵੈਦਿਕ ਕਾਲ ਦੇ ਵਿੱਚ ਤਾਂ ਇਹ ਹੌਲੀ ਹੌਲੀ ਨੈਕਸਟ ਨੈਕਸਟ ਏਰੀਆ ਦੇ ਵਿੱਚ ਜਿਹੜੇ ਸੀ ਮੂਵ ਹੋਣੇ ਸਟਾਰਟ ਹੋ ਗਏ ਸੀ। ਲੇਕਿਨ ਆਪਾਂ ਨੇ ਪਿੱਛੇ ਪੜ੍ਹਿਆ ਸੀ ਵੈਦਿਕ ਕਾਲ ਦੇ ਵਿੱਚ, ਪੂਰਵ ਵੈਦਿਕ ਕਾਲ 'ਚ, ਕਿ ਇਹ ਜਿਹੜੇ ਲੋਕ ਸੀਗੇ ਉੱਥੇ ਹੀ ਸੀਗੇ, ਤਾਂ ਹਾਲ ਥੋੜ੍ਹਾ ਥੋੜ੍ਹਾ ਮੂਵ ਹੋਣਾ ਸਟਾਰਟ ਹੋ ਗਏ ਸੀ। ਲੇਕਿਨ ਉੱਤਰ ਵੈਦਿਕ ਕਾਲ ਦੇ ਵਿੱਚ ਇਹ ਕਈ ਕਬੀਲੇ ਇੱਕ ਦੂਜੇ 'ਚ ਸ਼ਾਮਲ ਹੋ ਗਏ, ਕਈ ਕਬੀਲੇ ਖਤਮ ਹੋ ਗਏ, ਕਈ ਨਵੇਂ ਬਣ ਗਏ। ਤਾਂ ਰਿਗਵੈਦਿਕ ਕਾਲ ਦੇ ਦੋ ਪ੍ਰਮੁੱਖ ਕਬੀਲੇ ਸੀਗੇ ਜਿਹੜੇ ਭਰਤ ਅਤੇ ਪੁਰੂ, ਠੀਕ ਹੈ। ਅਤੇ ਪੁਰੂ, ਭਰਤ ਅਤੇ ਪੁਰੂ ਇੱਕ ਹੋ ਗਏ ਅਤੇ ਜਿਸ ਦੇ ਨਾਲ ਕੁਰੂ ਰਾਜ ਜਿਹੜਾ ਸੀਗਾ ਹੋਂਦ 'ਚ ਆ ਗਿਆ। ਭਰਤ ਅਤੇ ਪੁਰੂ ਤੋਂ ਕੁਰੂ ਜਿਹੜਾ ਸੀਗਾ ਰਾਜ ਹੋਂਦ 'ਚ ਆ ਗਿਆ ਸੀ। ਕਈ ਕਬੀਲੇ ਜਿਹੜੇ ਸੀਗੇ ਸ਼ਕਤੀਸ਼ਾਲੀ ਹੋ ਗਏ ਸੀ, ਕਈ ਵਿਚਾਰੇ ਜਿਹੜੇ ਸੀਗੇ ਉਹ ਖਤਮ ਹੋ ਗਏ ਸੀਗੇ। ਤਾਂ ਗੰਗਾ, ਜਮਨਾ ਦੁਆਬ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਪੰਚਾਲ ਕਬੀਲਾ, ਵਿਦੇਹ, ਕੌਸ਼ਲ, ਕੁਰੂ, ਗੰਧਾਰ, ਕਾਸ਼ੀ ਆਦਿ ਪ੍ਰਸਿੱਧ ਜਿਹੜੇ ਸੀਗੇ ਕਬੀਲੇ ਜਿਹੜੇ ਸੀਗੇ ਅੱਗੇ ਰਾਜ ਸਥਾਪਿਤ ਹੋਣੇ ਸ਼ੁਰੂ ਹੋ ਗਏ ਸੀ। ਰਾਜਾਂ ਦਾ ਵਿਸਥਾਰ ਹੋਣਾ ਸ਼ੁਰੂ ਹੋ ਗਿਆ ਸੀ। ਵਿਸ਼ਾਲ ਵੱਡੇ ਵੱਡੇ ਰਾਜਾਂ ਦੀ ਸਥਾਪਨਾ। ਜਿਹੜਾ ਰਾਜਾ ਸੀ, ਜਿਹੜਾ ਕਿ ਇੱਕ ਖੱਤਰੀ ਹੁੰਦਾ ਸੀ, ਠੀਕ ਹੈ, ਇਸ ਦੀ ਸ਼ਕਤੀ 'ਚ ਵਾਧਾ ਹੋਣ ਲੱਗ ਗਿਆ। ਉਸਨੂੰ ਨਵੇਂ ਨਵੇਂ ਖਿਤਾਬ ਉਹ ਧਾਰਨ ਕਰਨ ਲੱਗਿਆ, ਰਾ ਮਹਾਰਾਜਾ ਅਧਿਰਾਜ, ਅਧਿਰਾਜ, ਰਾਜ ਅਧਿਰਾਜ, ਸਮਰਾਟ, ਵਿਰਾਟ, ਏਕਰਾਟ, ਹੈ ਨਾ। ਤਾਂ ਇੱਥੇ ਆ ਕੇ ਹੁਣ ਆਪਾਂ ਪਿੱਛੇ ਕੁਐਸਚਨ 'ਚ ਪੜ੍ਹਿਆ ਸੀ ਵੈਦਿਕ ਕਾਲ ਦੇ ਵਿੱਚ।
ਉਹਦੇ ਵਿੱਚ ਆਪਾਂ ਨੇ ਪ੍ਰੀ ਰਿਗਵੈਦਿਕ ਕਾਲ ਦੇ ਵਿੱਚ ਆਪਾਂ ਨੇ ਪੜ੍ਹਿਆ ਸੀਗਾ ਕਿ ਉਸ ਟਾਈਮ ਜਿਹੜਾ ਸੀ, ਜਿਹੜਾ ਵੀ ਅਨੁਭਵੀ ਹੁੰਦਾ ਸੀ, ਜਿਹੜਾ ਆਪਣੀ ਤਾਕਤ ਜਿਹੜੀ ਸੀਗੀ ਸਥਾਪਿਤ ਕਰ ਲੈਂਦਾ ਸੀ, ਉਹ ਰਾਜਾ ਬਣਦਾ ਸੀ। ਜੱਦੀ ਜਿਹੜੀ ਸੀ ਪੁਸ਼ਤੈਨੀ ਜੱਦੀ ਨਹੀਂ ਸੀ ਮਿਲਦੀ, ਠੀਕ ਹੈ, ਗੱਦੀ ਪੁਸ਼ਤੈਨੀ ਨਹੀਂ ਸੀ ਮਿਲਦੀ ਅਤੇ ਜੱਦੀ ਰੂਪ ਦੇ ਵਿੱਚ ਕੁਛ ਨਹੀਂ ਸੀ। ਪਰ ਇੱਥੇ ਆ ਕੇ ਰਾਜੇ ਦਾ ਬੇਟਾ ਜਿਹੜਾ ਰਾਜਕੁਮਾਰ ਹੈ, ਉਹੀ ਗੱਦੀ ਦੇ ਉੱਤੇ ਬਹਿੰਦਾ ਸੀ, ਚਾਹੇ ਉਹ ਅਯੋਗ ਆ ਚਾਹੇ ਯੋਗ ਹੈ, ਠੀਕ ਹੈ। ਤਾਂ ਵੈਦਿਕ ਤੇ ਉੱਤਰ ਵੈਦਿਕ 'ਚ ਇਹ ਵਾਲਾ ਡਿਫਰੈਂਸ ਆ, ਡਿਫਰੈਂਸ ਵੀ ਤੁਹਾਨੂੰ ਪੇਪਰ 'ਚ ਪੁੱਛਿਆ ਜਾ ਸਕਦਾ। ਤਾਂ ਰਾਜਾ ਜਿਹੜਾ ਸੀਗਾ ਉਹ ਕਸ਼ੱਤਰੀ ਹੁੰਦਾ ਸੀ, ਸ਼ਕਤੀ ਉਹਦੀ ਵੱਧ ਹੋ ਗਈ ਅਤੇ ਨਾਲ ਹੀ ਜਿਹੜਾ ਹੈਗਾ ਇਸ ਨੇ ਆਪਣੀ ਜਿਹੜੀ ਗੱਦੀ ਹੈ ਜੱਦੀ ਕਰਤੀ ਵੀ ਮੇਰੇ ਬੇਟੇ ਨੂੰ ਹੀ ਮਿਲੂਗੀ। ਅਗਰ ਕਿਸੇ ਦੇ ਬੇਟਾ ਨਹੀਂ ਸੀ ਹੁੰਦਾ ਤਾਂ ਉਹਦੇ ਭਤੀਜੇ ਨੂੰ ਜਾਂ ਉਹ ਗੋਦ ਲੈ ਲੈਂਦਾ ਸੀਗਾ, ਠੀਕ ਹੈ। ਰਾਜੇ ਦੇ ਮੁੱਖ ਕੰਮ ਕੀ ਸੀ? ਰਾਜ ਦੀ ਸੁਰੱਖਿਆ ਕਰਨੀ, ਰਾਜ 'ਚ ਸ਼ਾਂਤੀ ਸਥਾਪਿਤ ਕਰਨੀ, ਨਿਰਪੱਖ ਨਿਆਂ ਕਰਨਾ, ਕਾਨੂੰਨ ਨਵੇਂ ਨਵੇਂ ਬਣਾਉਣਾ। ਤਾਂ ਹੋਰ ਅਧਿਕਾਰੀ ਇਹਦੇ ਮਦਦ ਕਰਦੇ ਹੁੰਦੇ ਸੀਗੇ, ਜਿਵੇਂ ਪੁਰੋਹਿਤ, ਪਟਰਾਣੀ ਉਹਦੀ ਵਾਈਫ ਹੋ ਗਈ, ਪਟਰਾਣੀਆਂ ਬਹੁਤ ਸਾਰੀਆਂ ਰੱਖਣੀਆਂ ਇਹਨਾਂ ਨੇ ਸ਼ੁਰੂ ਕਰਤੀਆਂ ਸੀਗੀਆਂ, ਰਾਣੀਆਂ ਆਪਣੀਆਂ, ਠੀਕ ਹੈ। ਰਥਵਾਨ ਹੋ ਗਏ, ਸੈਨਾਪਤੀ, ਗ੍ਰਾਮਣੀ, ਹੈ ਨਾ। ਕਰ ਇਕੱਠਾ ਕਰਨ ਵਾਲੇ ਨੂੰ ਭਾਗਦੂ ਕਿਹਾ ਜਾਂਦਾ ਸੀ, ਘਰੇਲੂ ਕੰਮ ਕਰਨ ਵਾਲਾ ਕਸ਼ੱਤਰੀ ਹੁੰਦਾ ਸੀ, ਹੈ ਨਾ, ਖਜ਼ਾਨਚੀ ਹੁੰਦਾ ਸੀ, ਜੂਆ ਆਦਿ ਦੇ ਨਿਗਰਾ ਨਿਗਰਾਨੀ ਕਰਨ ਵਾਲਾ ਅਕਸ਼ਵਾਪ ਹੁੰਦਾ ਸੀ। ਤਾਂ ਹੋਰ ਵੀ ਅਧਿਕਾਰੀ ਜਿਹੜੇ ਸੀ ਰਾਜੇ ਦੀ ਮਦਦ ਕਰਦੇ ਸੀ। ਰਾਜੇ ਦੀ ਸ਼ਕਤੀ 'ਚ ਇਸ ਟਾਈਮ ਪੀਰੀਅਡ 'ਚ ਵਾਧਾ ਹੋ ਗਿਆ ਸੀਗਾ। ਹੁਣ ਆਪਾਂ ਨੇ ਦੇਖੋ ਪੜ੍ਹਿਆ ਕਿ ਇੰਡਸ ਵੈਲੀ ਸਿਵਲਾਈਜੇਸ਼ਨ 'ਚ, ਸਿੰਧ ਘਾਟੀ ਸੱਭਿਅਤਾ 'ਚ ਕੋਈ ਰਾਜਾ ਨਹੀਂ ਸੀ ਹੁੰਦਾ, ਕੋਈ ਮਹਿਲ ਨਹੀਂ ਸੀ ਹੁੰਦਾ, ਹੈ ਨਾ। ਹਾਂ ਕਿ ਇੱਕ ਯੋਗ ਬੰਦਾ ਜਿਹੜਾ ਸੀ ਕਮਾਂਡ ਆਪਣੇ ਹੱਥ 'ਚ ਲੈਂਦਾ ਸੀ, ਮਹਿਲ 'ਚ ਨਹੀਂ ਸੀ ਰਹਿੰਦਾ। ਲੇਕਿਨ ਆਪਾਂ ਨੇ ਦੇਖਿਆ ਰਿਗਵੈਦਿਕ ਕਾਲ ਦੇ ਵਿੱਚ ਮਹਿਲਾਂ ਦੇ ਵਿੱਚ ਜਿਹੜਾ ਸੀਗਾ ਰਾਜਾ ਉਹ ਰਹਿੰਦਾ ਹੁੰਦਾ ਸੀ। ਮਹਿਲ ਇਨ ਦਾ ਸੈਂਸ ਵੀ ਵੱਡੇ ਵੱਡੇ ਭਵਨ ਬਣਾਉਣੇ ਸ਼ੁਰੂ ਕਰਤੇ ਸੀ ਇਹਨਾਂ ਨੇ। ਜਿਹੜਾ ਵਿਅਕਤੀ ਜਿਹੜਾ ਸੀ ਆਪਣੀ ਸੱਤਾ ਸਥਾਪਿਤ ਕਰ ਲੈਂਦਾ ਸੀ, ਉਹ ਮਤਲਬ ਕਿ ਰਾਜਾ ਹੁੰਦਾ ਸੀ। ਲੇਕਿਨ ਇਹ ਕੋਈ ਵੀ ਬੰਦਾ ਜਿਹੜਾ ਸੀਗਾ ਆਪਸ ਦੇ ਵਿੱਚ ਭਿੜ ਕਰਕੇ, ਹੈ ਨਾ, ਮਤਲਬ ਯੁੱਧ ਕਰਕੇ ਜਿਹੜਾ ਸੀ ਸ਼ਕਤੀ ਆਪਣੀ ਵਧਾ ਸਕਦਾ ਸੀਗਾ, ਠੀਕ ਹੈ। ਅਤੇ ਜੱਦੀ ਨਹੀਂ ਸੀ ਹੁੰਦਾ ਜਿਹੜਾ ਰਾਜੇ ਦੀ ਗੱਦੀ ਹੁੰਦੀ ਸੀ, ਪਰ ਇੱਥੇ ਆ ਕੇ ਰਾਜੇ ਦੀ ਗੱਦੀ ਜੱਦੀ ਹੋ ਗਈ ਸੀ। ਸਭਾ ਅਤੇ ਸਮਿਤੀ, ਹੁਣ ਸਭਾ ਅਤੇ ਸਮਿਤੀ ਨਾਮਕ ਦੋ ਸੰਸਥਾਵਾਂ ਦਾ ਮਹੱਤਵ ਜਿਹੜਾ ਸੀ ਘੱਟ ਗਿਆ, ਜਿਹੜਾ ਕਿ ਪਿਛਲੇ ਰਿਗਵੈਦਿਕ ਕਾਲ 'ਚ ਸਭਾ ਸਮਿਤੀ ਬਹੁਤ ਇੰਪੋਰਟੈਂਟ ਸੀ, ਇੱਥੇ ਆ ਕੇ ਘੱਟ ਗਿਆ, ਠੀਕ ਹੈ। ਅਤੇ ਵਿਸ਼ਾਲ ਰਾਜ ਸਥਾਪਿਤ ਹੋਣ ਕਰਕੇ ਸਮਿਤੀ ਦੇ ਸਾਰੇ ਮੈਂਬਰਾਂ ਦਾ ਇਕੱਠ ਹੋ ਕੇ ਬੈਠਕ ਕਰਨਾ ਕਠਿਨ ਹੋ ਗਿਆ। ਸਭਾ ਅਜੇ ਵੀ ਸਮਿਤੀ ਨਾਲੋਂ ਵਧੇਰੇ ਮਹੱਤਵ ਰੱਖਦੀ ਸੀ ਅਤੇ ਸਮੇਂ-ਸਮੇਂ 'ਤੇ ਜਿਹੜਾ ਸੀਗਾ ਮਹੱਤਵਪੂਰਨ ਮਾਮਲਿਆਂ 'ਤੇ ਰਾਜੇ ਨੂੰ ਸਲਾਹ ਦਿੰਦੀ ਸੀ, ਠੀਕ ਹੈ। ਤਾਂ ਸਮਿਤੀ ਜਿਹੜੀ ਸੀਗੀ ਉਸਦੀ ਜਿਹੜੀ ਵੈਲਿਊ ਸੀਗੀ ਘੱਟ ਗਈ ਸੀ, ਸਭਾ ਦੀ ਵੈਲਿਊ ਹਲੇ ਹੈਗੀ ਸੀ। ਮਤਲਬ ਦੋਨਾਂ ਦੀ ਵੈਲਿਊ ਘੱਟ ਗਈ ਸੀ, ਸਭਾ ਦੀ ਥੋੜ੍ਹੀ ਥੋੜ੍ਹੀ ਹੈਗੀ ਸੀ, ਸਮਿਤੀ ਦੀ ਬਿਲਕੁਲ ਵੈਲਿਊ ਘੱਟ ਗਈ ਸੀ। ਲੇਕਿਨ ਪਿਛਲੇ ਕਾਲ ਦੇ ਵਿੱਚ ਦੋਨਾਂ ਦੀ ਵੈਲਿਊ ਬਹੁਤ ਜ਼ਿਆਦਾ ਸੀ। ਨਿਆਂ ਪ੍ਰਬੰਧ ਬਿਲਕੁਲ ਜਿਹੜਾ ਸੀ ਕਠੋਰ ਦੰਡ ਹੋ ਗਏ ਸੀ, ਠੀਕ ਹੈ। ਨਿਆਂ ਦਾ ਆਧਾਰ ਵੇਦ ਪੜ੍ਹ ਪੜ੍ਹ ਕੇ ਨਿਆਂ ਦਿੱਤਾ ਜਾਂਦਾ ਸੀ, ਵੇਦਾਂਗ ਪੜ੍ਹ ਕੇ, ਪੁਰਾਣ ਪੜ੍ਹ ਕੇ, ਧਰਮ ਸ਼ਾਸਤਰ, ਠੀਕ ਹੈ। ਤਾਂ ਵੇਦਾਂ ਨੂੰ ਜਿਹੜਾ ਹੈਗਾ ਧਰਮ ਸ਼ਾਸਤਰ ਮੰਨਿਆ ਜਾਂਦਾ ਸੀ। ਰਾਜਾ ਹੀ ਰਾਜ ਦਾ ਮੁੱਖ ਨਿਆਂਧੀਸ਼ ਹੁੰਦਾ ਸੀ, ਜਸਟਿਸ ਹੁੰਦਾ ਸੀ, ਪੁਰੋਹਿਤ ਦੀ ਸਲਾਹ ਲੈਂਦਾ ਸੀ, ਮੰਤਰੀ ਦੀ ਸਲਾਹ, ਆਪਣੀ ਰਾਣੀ ਦੀ ਸਲਾਹ ਲੈਂਦਾ ਸੀ। ਛੋਟੇ ਛੋਟੇ ਅਪਰਾਧਾਂ ਲਈ ਅਪਰਾਧੀ ਨੂੰ ਮਾਲ ਵਾਪਸ ਕਰਨ 'ਤੇ ਖੰਭੇ ਨਾਲ ਬੰਨ੍ਹ ਦਿੱਤਾ ਜਾਂਦਾ ਸੀਗਾ। ਪਰ ਜੇ ਅਗਰ ਬਹੁਤ ਹੀ ਜ਼ਿਆਦਾ ਡੀਪ ਕੋਈ ਮਤਲਬ ਕਿ ਕ੍ਰਾਈਮ ਕੀਤਾ ਤਾਂ ਉਸਨੂੰ ਅੱਗ ਅਤੇ ਪਾਣੀ, ਮਤਲਬ ਉਬਲਦੇ ਉਬਲਦਾ ਪਾਣੀ ਪਾਤਾ, ਠੀਕ ਹੈ, ਗਰਮ ਜਿਹੜੀ ਹੈਗੀ ਅੱਗ ਉਸ 'ਤੇ ਲਗਾਤੀ, ਤਾਂ ਇੱਦਾਂ ਦੇ ਜਿਹੜੇ ਸੀਗੇ ਦੰਡ ਮੌਜੂਦ ਸੀਗੇ, ਠੀਕ ਹੈ। ਅਤੇ ਕਈ ਵਾਰ ਮਾਫੀ ਮੰਗੇ 'ਤੇ ਜਿਹੜਾ ਹੈ ਰਿਹਾ ਵੀ ਕਰ ਦਿੱਤਾ ਜਾਂਦਾ ਸੀ, ਪਰ ਵੱਡੇ ਵੱਡੇ ਅਪਰਾਧਾਂ ਲਈ ਮੌਤ ਦੀ ਸਜ਼ਾ ਵੀ ਦੇ ਦਿੱਤੀ ਜਾਂਦੀ ਸੀ। ਇੱਥੇ ਜਿਹੜੀ ਸਜ਼ਾਵਾਂ ਕਠੋਰ ਹੋ ਗਈਆਂ ਸੀ।
ਸਥਾਨਕ ਪ੍ਰਬੰਧ ਦੀ ਗੱਲ ਕਰੀਏ ਤਾਂ ਨਵੇਂ ਨਵੇਂ ਹੋਂਦ ਰਾਜ ਹੋਂਦ 'ਚ ਆਉਣੇ ਸਟਾਰਟ ਹੋ ਗਏ ਸੀ। ਕੁਝ ਜਿਹੜੇ ਰਾਜਾਂ ਦੇ ਗਣਰਾਜ ਬਣ ਗਏ ਸੀਗੇ, ਠੀਕ ਹੈ। ਕੁਝ ਕੁਝ ਰਾਜਤੰਤਰ, ਮਤਲਬ ਰਾਜੇ ਵੱਧਦੇ ਜਾ ਰਹੇ ਸੀ। ਹੁਣ ਜਿਵੇਂ ਇੱਕ ਰਾਜੇ ਦੇ ਦੋ ਮੁੰਡੇ ਨੇ ਤਾਂ ਦੋਨਾਂ ਨੂੰ ਅੱਧਾ ਅੱਧਾ ਰਾਜਪਾਟ ਮਿਲ ਜਾਂਦਾ ਸੀ, ਤਾਂ ਰਾਜੇ ਜਿਹੜੇ ਸੀ ਵੱਧਦੇ ਜਾ ਰਹੇ ਸੀ। ਗਣਰਾਜਾਂ ਵਿੱਚ ਸਭ ਤੋਂ ਪ੍ਰਸਿੱਧ ਵੰਗ ਰਾਜ ਸੀਗਾ ਤੇ ਜੋ ਕਈ ਕਬੀਲਿਆਂ ਦਾ ਸਮੂਹ ਹੁੰਦਾ ਸੀ। ਗਣ ਦੇ ਸ਼ਾਸਨ ਪ੍ਰਬੰਧ ਲਈ ਬਹੁਤ ਸਾਰੇ ਮੈਂਬਰਾਂ ਦੀ ਕੌਂਸਲ ਹੁੰਦੀ ਸੀ, ਸੋ ਜੋ ਕੁਸ਼ਲਤਾਪੂਰਵਕ ਰਾਜ ਨੂੰ ਚਲਾਉਂਦੀ ਸੀ। ਰਾਜਤੰਤਰ ਰਾਜਾਂ ਵਿੱਚ ਰਾਜਾ ਹੀ ਮੁਖੀ ਹੁੰਦਾ ਸੀ, ਮਤਲਬ ਕੇਂਦਰ ਪ੍ਰਸ਼ਾਸਨ ਦੇ ਉੱਤੇ ਰਾਜਾ ਸੀ। ਰਾਜੇ ਦੀ ਰਾਜੇ ਦੀ ਮਤਲਬ ਕਿ ਆਪਾਂ ਕਹੀਏ ਐਕਸੈਪਟੈਂਸ ਤੋਂ ਬਿਨਾਂ, ਸਵੀਕ੍ਰਿਤੀ ਤੋਂ ਬਿਨਾਂ ਪੱਤਾ ਵੀ ਨਹੀਂ ਸੀ ਹਿਲਦਾ, ਠੀਕ ਹੈ। ਰਾਜੇ ਰਾਜ ਦੀ ਸਭ ਤੋਂ ਛੋਟੀ ਇਕਾਈ ਗ੍ਰਾਮ ਯਾਨੀ ਕਿ ਪਿੰਡ ਹੁੰਦਾ ਸੀ ਅਤੇ ਗ੍ਰਾਮ ਦਾ ਨਿਆਂ ਪ੍ਰਬੰਧ ਕੌਣ ਕਰਦਾ ਸੀ? ਗ੍ਰਾਮਣੀ, ਠੀਕ ਹੈ। ਇੱਕ ਹੈੱਡ ਜਿਹੜਾ ਸੀ ਪਿੰਡ ਦਾ, ਗ੍ਰਾਮ ਦਾ ਚੁਣ ਲਿਆ ਜਾਂਦਾ ਸੀ ਤੇ ਉਹ ਜਿਹੜੀ ਸੀਗੀ ਆਪਣੀ ਛੋਟੇ ਮੋਟੇ ਫੈਸਲੇ ਜਿਹੜੇ ਸੀ ਹੈਂਡਲ ਕਰਦਾ ਸੀ। ਰਾਜਾ ਉਸ 'ਚ ਦਖਲ ਅੰਦਾਜ਼ੀ ਨਹੀਂ ਸੀ ਦਿੰਦਾ, ਪਰ ਜੇ ਕੋਈ ਸੀਰੀਅਸ ਮਾਮਲਾ ਤਾਂ ਉਹ ਰਾਜਾ ਹੀ ਹੈਂਡਲ ਕਰਦਾ ਸੀਗਾ, ਠੀਕ ਹੈ। ਸਮਾਜ, ਹੁਣ ਦੇਖੋ ਸਮਾਜਿਕ ਜੀਵਨ ਇਹਨਾਂ ਦਾ ਕਿੱਦਾਂ ਦਾ ਸੀ, ਸਮਾਜ ਕਿੱਦਾਂ ਦਾ ਸੀ, ਸਮਾਜਿਕ ਦਸ਼ਾ ਕਿੱਦਾਂ ਦੀ ਸੀ, ਰਹਿਣ ਸਹਿਣ ਜਿਹੜਾ ਸੀ। ਹੁਣ ਆਪਾਂ ਪਿੱਛੇ ਪੜ੍ਹ ਕੇ ਹਟੇ ਕਿ ਰਿਗਵੈਦਿਕ ਜਿਹੜੇ ਆਰੀਆ ਸੀ ਹੌਲੀ ਹੌਲੀ ਕਬੀਲਿਆਂ ਤੋਂ ਪੂਰਬ ਵੱਲ ਵਧੇ, ਦੱਖਣ ਵੱਲ ਵਧੇ, ਲੋਹੇ ਦਾ ਆਵਿਸ਼ਕਾਰ ਕਰਿਆ, ਜੰਗਲਾਂ ਨੂੰ ਸਾਫ਼ ਕਰ ਕਰਕੇ ਇਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਦਾ ਨਿਰਮਾਣ ਕੀਤਾ, ਕਾਸ਼ੀ, ਕੁਸਾਬੀ, ਮਗਧ, ਵਿਦੇਹ ਆਦਿ। ਅਤੇ ਹੌਲੀ ਹੌਲੀ ਉੱਤਰ ਵੈਦਿਕ ਕਾਲ ਦੇ ਲੋਕ ਸ਼ਹਿਰਾਂ ਦੇ ਵਿੱਚ ਮਤਲਬ ਕਿ ਮਤਲਬ ਸ਼ਹਿਰੀ ਇਹਨਾਂ ਨੇ ਆਪਣੀ ਅਵਸਥਾ ਕਰੀ, ਉਦਯੋਗ ਨੇ ਜਿੱਥੇ ਉੱਥੇ ਰਹਿਣੇ ਸ਼ੁਰੂ ਕਰਤੇ, ਨਗਰ ਵਸਾਤੇ, ਤਾਂ ਓਬਵੀਅਸਲੀ ਇਹਨਾਂ ਦੀ ਸ਼ਹਿਰੀ ਸੱਭਿਅਤਾ ਬਣਨੀ ਸ਼ੁਰੂ ਹੋ ਗਈ ਸੀ, ਸ਼ਹਿਰੀਕਰਨ ਹੋਣਾ ਸਟਾਰਟ ਹੋ ਗਿਆ ਸੀ। ਖਾਣਾ ਅਤੇ ਪੋਸ਼ਾਕ, ਮਤਲਬ ਕਿ ਜਿਵੇਂ ਰਿਗਵੈਦਿਕ ਕਾਲ 'ਚ ਪਿਛਲੇ ਕਾਲ 'ਚ ਇਹਨਾਂ ਦਾ ਖਾਣ ਪੀਣ ਸੀ, ਇੱਦਾਂ ਹੀ ਇਹਨਾਂ ਦੋਨਾਂ ਦਾ ਬਿਲਕੁਲ ਸੇਮ ਖਾਣ ਪੀਣ ਸੀ। ਕਣਕ ਦੀ ਰੋਟੀ, ਦੁੱਧ, ਦਹੀਂ, ਫਲ, ਸਬਜ਼ੀਆਂ ਦਾ ਸੇਵਨ ਕਰਦੇ ਸੀ, ਪਰ ਸੋਮਰਸ ਦੀ ਥਾਂ 'ਤੇ ਪਿਛਲੇ ਵਾਲੇ ਕੀ ਕਰਦੇ ਸੀ? ਸੋਮਰਸ ਪੀਂਦੇ ਸੀਗੇ, ਹੈ ਨਾ, ਸ਼ਰਾਬ ਸ਼ਰਾਬ ਹੀ ਕਿਹਾ ਗਿਆ ਸੋਮਰਸ ਨੂੰ। ਪਰ ਹੁਣ ਵਾਲੇ ਲੋਕ ਮਾਸਰ, ਪੂਰਤਿਕਾ, ਅਰਜਨਾਨੀ ਵਰਗੀਆਂ ਹੋਰ ਨਸ਼ੀਲੀਆਂ ਦ ਚੀਜ਼ਾਂ ਦੀ ਵੀ ਵਰਤੋਂ ਕਰਨ ਲੱਗ ਸੀ। ਪਿਛਲੇ ਵਾਲੇ ਸੋਮਰਸ ਹੀ ਪੀਂਦੇ ਸੀ, ਇਹ ਵੀ ਸੋਮਰਸ ਤਾਂ ਪੀਂਦੇ ਸੀ, ਪਰ ਨਾਲ ਹੀ ਕੀ ਹੈਗਾ, ਮਾਸਰ, ਪੂਰਤਿਕਾ, ਅਜਨਾਨੀ ਨਸ਼ੀਲੀਆਂ ਦਵਾਈਆਂ ਜਿਹੜੀਆਂ ਨਸ਼ੀਲੀਆਂ ਦਵਾਈਆਂ ਇਨ ਦਾ ਸੈਂਸ ਵਸਤਾਂ ਵਰਤਣ ਲੱਗ ਗਏ ਸੀ। ਅਤੇ ਪੋਸ਼ਾਕ ਜਿਹੜੀ ਸੀ ਇਹਨਾਂ ਦਾ ਮਤਲਬ ਕਿ ਡਰੈਸਿੰਗ ਸੈਂਸ ਪੁਰਾਣੇ ਕਾਲ ਵਰਗਾ ਹੀ ਸੀ, ਰਿਗਵੈਦਿਕ ਕਾਲ ਵਰਗਾ, ਠੀਕ ਹੈ। ਸੂਤੀ, ਰੇਸ਼ਮੀ, ਉੱਨੀ ਕੱਪੜੇ ਪਾਉਂਦੇ ਸੀ। ਇਸਤਰੀਆਂ ਦੀ ਹੁਣ ਦੇਖੋ ਪਿਛਲੇ ਵਾਲੇ 'ਚ ਇਸਤਰੀਆਂ ਦੀ ਜਿਹੜੀ ਇਸਤਰੀਆਂ ਜੋਤਸ਼ੀ ਸੀ, ਇਸਤਰੀਆਂ ਜਿਹੜੀਆਂ ਸੀਗੀਆਂ ਵਿਦਵਾਨ ਸੀਗੀਆਂ, ਹੈ ਨਾ, ਸ਼ਲੋਕਾਂ ਦੀ ਰਚਨਾ ਕਰਦੀਆਂ ਸੀ ਪਿਛਲੇ ਰਿਗਵੈਦਿਕ ਕਾਲ 'ਚ। ਲੇਕਿਨ ਉੱਤਰ ਵੈਦਿਕ ਕਾਲ ਦੇ ਵਿੱਚ ਆ ਕੇ ਇਸਤਰੀਆਂ ਦੀ ਦਸ਼ਾ ਜਿਹੜੀ ਸੀ ਡਿੱਗਣੀ ਸ਼ੁਰੂ ਹੋ ਗਈ ਸੀ, ਠੀਕ ਹੈ। ਲੜਕੀ ਦੇ ਜਨਮ ਨੂੰ ਮਾੜਾ ਸਮਝਿਆ ਜਾਣ ਲੱਗਿਆ। ਇੱਥੇ ਹੀ ਇੱਕ ਹੋਰ ਚੀਜ਼ ਜਾਤ ਪਾਤ ਵੀ ਆਉਣੀ ਸ਼ੁਰੂ ਹੋ ਗਈ ਸੀ, ਜਿਹੜੀ ਕਿ ਪਿਛਲੇ ਉਹਦੇ ਵਿੱਚ ਵਰਣ ਵਿਵਸਥਾ ਸੀ, ਕੋਈ ਵੀ ਆਪਣਾ ਵਰਣ ਚੇਂਜ ਕਰ ਸਕਦਾ ਸੀਗਾ, ਠੀਕ ਹੈ। ਪਰ ਇੱਥੇ ਕੀ ਹੋ ਗਿਆ ਕਿ ਲੜਕੀ ਜਿਹੜੀ ਸੀਗੀ ਉਸਨੂੰ ਮਾੜਾ ਸਮਝਣ ਲੱਗ ਗਏ, ਪਿਤਾ ਦੇ ਜਾਇਦਾਦ ਤੋਂ, ਪੜ੍ਹਾਉਣ ਤੋਂ ਉਸਨੂੰ ਵੰਚਿਤ ਰੱਖਿਆ ਗਿਆ। ਇੱਕ ਵਿਆਹ ਦੀ ਜਗ੍ਹਾ 'ਤੇ ਬਹੁ ਵਿਆਹ, ਮਤਲਬ ਲੜਕੀਆਂ ਦੀ ਹਾਲਤ ਬਹੁਤ ਹੀ ਜ਼ਿਆਦਾ ਦਰਿੱਦਰ ਹੋ ਗਈ ਸੀ। ਰਾਜੇ ਅਤੇ ਅਮੀਰ ਲੋਕ ਇੱਕ ਤੋਂ ਵੱਧ ਵਿਆਹ ਕਰਦੇ ਸੀਗੇ, ਠੀਕ ਹੈ। ਲੜਕੀ ਜਿਹੜੇ ਲੋਕ ਹੁੰਦੇ ਸੀ ਆਪਣੀਆਂ ਕੁੜੀਆਂ ਨੂੰ ਘਰ ਦੇ ਅੰਦਰ ਰੱਖਦੇ ਹੁੰਦੇ ਸੀ ਵੀ ਜੇ ਰਾਜੇ ਦੀ ਨਿਗਾਹ ਪੈ ਗਈ ਸਾਡੀ ਕੁੜੀ ਚੱਕ ਕੇ ਲੈ ਜਾਣਗੇ, ਤਾਂ ਇਹੋ ਜਿਹਾ ਹਾਲਾਤ ਸੀ। ਇਹਨੇ ਇਹੋ ਜਿਹੇ ਕਰਪ ਕਰਪਟਨੈਸ ਇਹਦੇ ਵਿੱਚ ਇਸ ਕਾਲ 'ਚ ਆਉਣੀ ਸ਼ੁਰੂ ਹੋ ਗਈ ਸੀ। ਅਤੇ ਲੜਕੀ ਨੂੰ ਵਿਆਹ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੀ ਅਤੇ ਵਿਆਹ ਤੋਂ ਬਾਅਦ 'ਚ ਆਪਣੇ ਪਤੀ ਦੀ ਸੁਣਨੀ ਪੈਂਦੀ ਸੀ, ਬੁਢੇਪੇ 'ਚ ਆਪਣੇ ਪੁੱਤਰਾਂ ਦੀ ਆਗਿਆ ਮੰਨਣੀ ਪੈਂਦੀ ਸੀ। ਉਹ ਪਤਨੀ ਜੋ ਬੱਚੇ ਨਹੀਂ ਸੀ ਪੈਦਾ ਕਰ ਸਕਦੀ ਜਾਂ ਫਿਰ ਜੋ ਸਿਰਫ ਲੜਕੀਆਂ ਪੈਦਾ ਕਰਦੀ ਸੀ, ਤਾਂ ਉਸਨੂੰ ਜਿਹੜਾ ਸੀਗਾ ਇਹ ਲਿਖਿਆ ਗਿਆ, ਇਹ ਲੋਕ ਜਿਹੜੇ ਸੀ ਬਿਲਕੁਲ ਛੱਡ ਹੀ ਦਿੰਦੇ ਸੀਗੇ, ਉਸਨੂੰ ਮਾਰ ਦਿੰਦੇ ਸੀ ਜਾਂ ਛੱਡ ਦਿੰਦੇ ਹੁੰਦੇ ਸੀਗੇ, ਠੀਕ ਹੈ। ਅਤੇ ਜਾਤੀ ਪ੍ਰਥਾ ਬਹੁਤ ਜ਼ਿਆਦਾ ਆ ਗਈ ਸੀ, ਠੀਕ ਹੈ। ਪਿਛਲੇ ਤਾਂ ਕਾਲ ਦੇ ਵਿੱਚ ਸਿਰਫ ਵਰਣ ਵਿਵਸਥਾ ਸੀ, ਇੱਥੇ ਜਾਤਾਂ, ਜਾਤਾਂ ਦੀਆਂ ਉਪਜਾਤਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ, ਅੱਗੇ ਚਾਰ, ਇਹਨਾਂ ਚਾਰ ਜਾਤਾਂ ਦੇ ਅੱਗੇ ਜਾਤਾਂ ਬਣ ਗਈਆਂ ਸੀ। ਬ੍ਰਾਹਮਣ, ਹੁਣ ਜਿਹੜੇ ਬ੍ਰਾਹਮਣ ਕੀ ਸੀਗੇ, ਜਿਹੜੇ ਧਰਮ ਕਰਮ ਸੰਬੰਧੀ, ਸਿੱਖਿਆ ਸੰਬੰਧੀ, ਟੀਚਿੰਗ ਦਾ ਕੰਮ ਕਰਦੇ ਸੀ। ਕਸ਼ੱਤਰੀ ਯੁੱਧ ਕਲਾ ਦੇ ਵਿੱਚ ਮਾਹਰ ਸੀ, ਇਹ ਲੋਕ ਰਾਜੇ ਬਣਦੇ ਸੀ, ਠੀਕ ਹੈ, ਲੋਕਾਂ ਦੀ ਰੱਖਿਆ ਕਰਦੇ ਸੀ, ਖੱਤਰੀ ਵੰਸ਼ ਦੇ ਨਾਲ ਸੰਬੰਧਿਤ ਹੁੰਦੇ ਸੀ। ਵੈਸ਼ ਜਿਹੜੇ ਨੇ ਖੇਤੀਬਾੜੀ, ਵਪਾਰ ਕਰਦੇ ਸੀ ਅਤੇ ਸ਼ੂਦਰ ਜਿਹੜੇ ਸੀ ਗੁਲਾਮ, ਦਾਸ ਵਗੈਰਾ ਹੁੰਦੇ ਸੀਗੇ। ਤਾਂ ਇਹਨਾਂ ਦੇ ਵਿੱਚ ਜਿਹੜਾ ਹੈ ਚਾਰ ਆਸ਼ਰਮਾਂ ਨੂੰ ਮੰਨਿਆ ਗਿਆ ਤੇ ਇਹ ਚਾਰ ਆਸ਼ਰਮ ਵਾਲਾ ਕੁਐਸਚਨ ਵੀ ਤੁਹਾਨੂੰ ਪਤਾ ਵੀ ਮੈਂ ਇੰਪੋਰਟੈਂਟ ਤੇ ਸ਼ੋਰ ਦੇ ਵਿੱਚ। ਤੇ ਧਰਮ ਸ਼ਾਸਤਰਾਂ ਦੇ ਵਿੱਚ ਇਹਨਾਂ ਨੇ ਇਹ ਕਿਹਾ, ਕਹਿੰਦੇ ਧਰਮ ਸ਼ਾਸਤਰਾਂ 'ਚ ਲਿਖਿਆ ਕਿ ਚਾਰ ਆਸ਼ਰਮ ਜਿਹੜੇ ਨੇ ਉਹ ਮਨੁੱਖ ਨੇ ਫੋਲੋ ਕਰਨੇ ਨੇ। ਬ੍ਰਹਮਚਾਰੀਆ, ਜਿਹਦੇ ਵਿੱਚ ਜਿਹੜਾ ਬੱਚਾ ਹੈ ਆਪਣੇ ਗੁਰੂਕੁਲ 'ਚ ਰਹੇਗਾ, ਬ੍ਰਹਮਚਾਰੀਆ ਦਾ ਪਾਲਣ ਕਰੇਗਾ, ਗੁਰੂ ਦੀ ਸੇਵਾ ਕਰੇਗਾ, ਗਿਆਨ ਪ੍ਰਾਪਤ ਕਰੇਗਾ, ਅਸਤਰ ਸ਼ਸਤਰ ਵਿੱਦਿਆ, ਜੋਤਸ਼ੀ ਵਗੈਰਾ ਸਭ ਸਿੱਖ ਕੇ ਆਏਗਾ। ਗ੍ਰਸਥ ਆਸ਼ਰਮ, ਜਦੋਂ ਗੁਰੂ ਤੋਂ ਉਹ ਘਰੇ ਵਾਪਸ ਆਊਗਾ ਗੁਰੂਕੁਲ ਤੋਂ, ਫਿਰ ਉਸਦਾ ਵਿਆਹ ਕੀਤਾ ਜਾਏਗਾ, ਫਿਰ ਉਹ ਬੱਚੇ ਪੈਦਾ ਕਰੇਗਾ, ਧਨ ਕਮਾਏਗਾ, ਠੀਕ ਹੈ, ਹੋਰ ਜਿਹੜਾ ਹੈ ਜ਼ਿੰਮੇਵਾਰੀਆਂ ਪਰਿਵਾਰ ਦੀਆਂ ਪੂਰੀਆਂ ਕਰੇਗਾ। ਬਾਣਪ੍ਰਸਥ ਫਿਰ ਜਿਹੜਾ ਹੈ ਜਦੋਂ ਉਹ ਬੱਚੇ ਵਗੈਰਾ ਹੋ ਜਾਣਗੇ, ਠੀਕ ਹੈ, ਕੁਝ ਸਾਲ ਆਪਣੇ ਜਿਹੜਾ ਹੈ ਮਤਲਬ ਕਿ ਆਪਣੇ ਇੱਥੇ ਲਾ ਲਏਗਾ, ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਸੁੱਖ ਘਰ ਦੇ ਛੱਡ ਕੇ ਦੋ ਜੰਗਲਾਂ ਦੇ ਵਿੱਚ ਧਿਆਨ ਲਾਏਗਾ, ਯੋਗ ਕਰੇਗਾ, ਅਧਿਆਤਮਕ ਸਿੱਖਿਆ ਪ੍ਰਾਪਤ ਕਰੇਗਾ, ਸਾਦਾ ਸਰਲ ਭੋਜਨ ਜਿਹੜਾ ਹੈ ਦਾਨ ਪੁੰਨ ਕਰੇਗਾ। ਸੰਨਿਆਸ ਆਸ਼ਰਮ, ਜਦੋਂ ਮੁਕਤੀ ਦੇ ਉਦੇਸ਼ ਲਈ ਸਭ ਕੁਝ ਛੱਡ ਕੇ, ਜੋ ਵੀ ਹੁਣ ਪਿੱਛੇ ਤਾਂ ਸਾਦਾ ਭੋਜਨ ਵੀ ਖਾਣ ਲੱਗਿਆ ਸੀ ਬਾਣਪ੍ਰਸਥ 'ਚ, ਪਰ ਸੰਨਿਆਸ 'ਚ ਕੀ ਹੈ, ਬਿਲਕੁਲ ਛੱਡ ਕੇ ਸਭ ਕੁਝ ਜਿਹੜਾ ਹੈ ਜਪ ਤਪ ਕਰੇਗਾ ਅਤੇ ਸਿਰਫ ਮੰਗ ਕੇ ਗੁਜ਼ਾਰਾ ਕਰੇਗਾ, ਫਲ ਅਤੇ ਪਾਣੀ 'ਤੇ ਹੀ ਜੀਵਨ ਨਿਰਵਾਹ ਕਰੇਗਾ, ਇੱਕ ਟਾਈਮ ਭੋਜਨ ਦੇ ਨਾਲ। ਤਾਂ ਕਹਿੰਦੇ ਚਾਰ ਆਸ਼ਰਮਾਂ 'ਚੋਂ ਜਿਹੜਾ ਹੈਗਾ ਹਰੇਕ ਨੇ ਲੰਘਣਾ, ਠੀਕ ਹੈ। ਰੀਤੀ ਰਿਵਾਜਾਂ 'ਚ ਵਾਧਾ ਬਹੁਤ ਹੋ ਗਿਆ ਸੀ। ਪਹਿਲਾਂ ਰੀਤੀ ਰਿਵਾਜ ਕੁਝ ਕੁ ਦੇਵਤੇ ਹੁੰਦੇ ਸੀਗੇ, ਵਰੁਣ ਦੇਵਤਾ ਸੀਗਾ, ਆਪਾਂ ਨੇ ਪਿੱਛੇ ਪੜ੍ਹਿਆ ਹੈ ਨਾ, ਅਤੇ ਨਾਲ ਹੀ ਜਿਹੜਾ ਹੈਗਾ ਇੰਦਰ ਦੇਵਤਾ, ਅਗਨੀ ਦੇਵਤਾ, ਇਹਨਾਂ ਨੂੰ ਮੰਨਿਆ ਜਾਂਦਾ ਸੀ। ਪਰ ਇੱਥੇ ਆ ਕੇ ਜਿਹੜੇ ਸੀ ਨਵੇਂ ਨਵੇਂ ਜਿਹੜੇ ਸੀ ਰੀਤੀ ਰਿਵਾਜ ਸਟਾਰਟ ਹੋ ਗਏ ਸੀਗੇ ਅਤੇ ਧਰਮ ਨੂੰ ਬਹੁਤ ਗੁੰਝਲਦਾਰ ਬਣਾ ਦਿੱਤਾ ਗਿਆ ਸੀ। ਜਨਮ ਤੋਂ ਮੌਤ ਤੱਕ ਬਹੁਤ ਸਾਰੀਆਂ ਧਰਮਾਂ ਧਰਮ ਧਾਰਮਿਕ ਰੀਤੀ ਰਿਵਾਜ ਜਿਹੜੇ ਸੀਗੇ ਐਂਟਰ ਹੋ ਗਏ ਸੀ। ਅਤੇ ਇਹ ਰਸਮਾਂ ਕੌਣ ਕਰਦਾ ਸੀ? ਬ੍ਰਾਹਮਣ। ਅਤੇ ਉਹਨਾਂ ਨੂੰ ਜੇ ਗਰੀਬ ਬੰਦੇ ਨੇ ਕੋਈ ਰਸਮ ਰਿਵਾਜ ਕਰਾਉਣੀ ਤਾਂ ਉਸਨੂੰ ਜਿਹੜਾ ਹੈਗਾ ਬਹੁਤ ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਪੈ ਰਿਹਾ ਸੀ। ਇਸੇ ਕਰਕੇ ਤਾਂ ਬੁੱਧ ਧਰਮ ਅਤੇ ਜੈਨ ਧਰਮ ਜਿਹੜੇ ਸੀਗੇ ਇਸ ਕਾਲ ਤੋਂ ਬਾਅਦ 'ਚ ਇਸ ਕਾਲ ਦੇ ਨਾਲ ਹੀ ਡਿਵੈਲਪ ਹੋਣੇ ਸ਼ੁਰੂ ਹੋ ਗਏ ਸੀ ਅਤੇ ਇਸ ਕਾਲ ਦਾ ਅੰਤ ਹੋਣਾ ਸ਼ੁਰੂ ਹੋ ਗਿਆ ਸੀਗਾ, ਠੀਕ ਹੈ। ਮਨ ਪਰਚਾਵੇ ਦੇ ਸਾਧਨ ਜੋ ਪਿਛਲੇ ਸੀਗੇ, ਪਿਛਲੇ ਕਾਲ ਦੇ, ਉਹੀ ਇਹਦੇ ਨੇ, ਠੀਕ ਹੈ। ਅਤੇ ਰੱਥਾਂ ਦੀਆਂ ਦੌੜਾਂ, ਨਾਚ, ਸੰਗੀਤ, ਜੂਆ, ਚੌਪੜ, ਵੇਸ਼ਵਾਵਾਂ ਦੇ ਨਾਲ, ਠੀਕ ਹੈ, ਟਾਈਮ ਸਪੈਂਡ ਕਰਨਾ, ਇਹ ਇਹਨਾਂ ਦੇ ਜਿਹੜੇ ਮੇਨ ਸ਼ੌਕ ਮਨ ਪਰਚਾਵੇ ਦੇ ਜਿਹੜੇ ਹੋ ਗਏ ਸੀ। ਧਾਰਮਿਕ ਜੀਵਨ, ਨਵੇਂ ਨਵੇਂ ਦੇਵਤਿਆਂ ਦੀ ਪੂਜਾ ਇਹਨਾਂ ਨੇ ਕਰਨੀ ਸ਼ੁਰੂ ਕਰਤੀ। ਪਹਿਲਾਂ ਵਾਲੇ ਕੀ ਕਰਦੇ ਸੀ? ਕੁਦਰਤ ਦੀ, ਠੀਕ ਹੈ, ਦੋ ਤਿੰਨ ਦੇਵਤੇ ਇਹਨਾਂ ਦੇ ਪਿਛਲੇ ਵਾਲਿਆਂ ਦੇ ਮੇਨ ਸੀਗੇ, ਇੰਦਰ ਦੇਵਤਾ ਹੋ ਗਿਆ, ਅਗਨੀ ਦੇਵਤਾ ਹੋ ਗਿਆ, ਠੀਕ ਹੈ। ਤੇ ਨਾਲ ਹੀ ਜਿਹੜਾ ਹੈ ਵਰੁਣ ਦੇਵਤਾ ਹੋ ਗਿਆ। ਪਰ ਇਹਨਾਂ ਦੇ ਦੇਵਤੇ ਜਿਹੜੇ ਸੀ ਇੱਥੇ ਆ ਕੇ ਵੱਧ ਗਏ ਸੀ। ਹੁਣ ਬ੍ਰਹਮਾ ਨਾਮ ਦਾ ਦੇਵਤਾ ਜਿਹੜਾ ਸੀ, ਇਹ ਇਹਨਾਂ ਨੇ ਬ੍ਰਹਮਾ ਨਾਮ ਦੇ ਦੇਵਤੇ ਦੀ ਵੀ ਜਿਹੜੀ ਸੀ ਖੋਜ ਕੀਤੀ। ਤੇ ਸ਼ਿਵ ਜਿਹੜਾ ਸੀਗਾ, ਰੁਦਰ ਕਾਲ, ਵੈਦਿਕ ਕਾਲ ਦੇ ਵਿੱਚ ਪ੍ਰਸਿੱਧ ਦੇਵਤਾ ਨਹੀਂ ਸੀ, ਪਰ ਸ਼ਿਵ ਦੀ ਪੂਜਾ ਇਸ ਕਾਲ 'ਚ ਸਟਾਰਟ ਹੋਈ, ਪਿਛਲੇ ਕਾਲ 'ਚ ਨਹੀਂ ਸੀਗੀ, ਠੀਕ ਹੈ। ਤੇ ਸੂਰਜ ਦੇਵਤਾ ਵੀ ਜਿਹੜੇ ਸੀਗੇ ਵਿਸ਼ਨੂੰ, ਸੂਰਜ ਦੇਵਤਾ ਦਾ ਰੂਪ ਜਿਹੜਾ ਸੀ ਵਿਸ਼ਨੂੰ ਸਭ ਤੋਂ ਮਹੱਤਵਪੂਰਨ ਦੇਵਤਾ ਬਣ ਗਿਆ। ਯੱਗਾਂ ਦਾ ਜੇ ਬਹੁਤ ਤਰ੍ਹਾਂ ਦੇ ਯੱਗ ਇਹਦੇ ਵਿੱਚ ਜਿਹੜੇ ਸੀਗੇ ਕਰਵਾਏ ਜਾਣ ਲੱਗੇ। ਰਾਜਸੂਯ ਯੱਗ, ਵਾਜਮੇ, ਅਸ਼ਵਮੇਧ, ਕਈ ਪ੍ਰਕਾਰ ਦੀਆਂ ਯੱਗ ਬਲੀਆਂ ਇਸ ਟਾਈਮ ਪੀਰੀਅਡ 'ਚ ਸਟਾਰਟ ਹੋ ਗਈਆਂ। ਮਤਲਬ ਇਹਦੇ ਇਸ ਕਾਲ ਦੇ ਵਿੱਚ ਆਉਂਦੇ ਆਉਂਦੇ, ਉੱਤਰ ਵੈਦਿਕ ਕਾਲ ਤੱਕ ਆਉਂਦੇ ਆਉਂਦੇ ਬਹੁਤ ਸਾਰੇ ਝੂਠ, ਤੂਫਾਨ, ਅਡੰਬਰ ਜਿਹੜੇ ਸੀ, ਧਾਰਮਿਕ ਰਸਮ ਰੀਤੀ ਰਿਵਾਜ ਇਸ ਟਾਈਮ ਪੀਰੀਅਡ ਦੇ ਵਿੱਚ ਵਧਾ ਦਿੱਤੇ ਗਏ ਸੀਗੇ, ਠੀਕ ਹੈ। ਅੰਧ ਵਿਸ਼ਵਾਸ ਬਹੁਤ ਜ਼ਿਆਦਾ ਆ ਗਏ ਸੀ, ਜਾਦੂ ਟੂਣੇ ਟੋਟਕੇ, ਪ੍ਰੇਤਾਂ 'ਚ ਵਿਸ਼ਵਾਸ, ਇਹ ਸਭ ਕੁਝ ਇੱਥੇ ਆਉਣਾ ਸ਼ੁਰੂ ਹੋ ਗਿਆ। ਅਤੇ ਅਥਰਵ ਵੇਦ ਪੜ੍ਹਦੇ ਹੁੰਦੇ ਸੀ ਲੋਕ, ਜਿਨ੍ਹਾਂ ਰਾਹੀਂ ਜਿਹੜੇ ਮੰਤਰ ਪੜ੍ਹਦੇ ਹੁੰਦੇ ਸੀ, ਜਿਨ੍ਹਾਂ ਰਾਹੀਂ ਰੋਗੀਆਂ ਦੇ ਰੋਗ 'ਤੇ ਕਾਬੂ ਪਾਇਆ ਜਾਂਦਾ ਸੀਗਾ, ਠੀਕ ਹੈ। ਤਾਂ ਕਹਿਣ ਦਾ ਮਤਲਬ ਅੰਧ ਵਿਸ਼ਵਾਸ ਐਡੇ ਆ ਗਏ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਅਸੀਂ ਅਥਰਵ ਵੇਦ ਤੁਹਾਡੇ ਲਈ ਪੜ੍ਹਾਂਗੇ, ਤੁਸੀਂ ਸਾਨੂੰ ਇੰਨਾ ਚੜਾਵਾ ਦਿਓ, ਇੰਨੀਆਂ ਗਾਵਾਂ ਦਿਓ, ਹੈ ਨਾ, ਐਸਾ ਕੁਛ। ਦਾਰਸ਼ਨਿਕ ਸਿਧਾਂਤਾਂ ਦਾ ਵੀ ਮੋਕਸ਼ ਪ੍ਰਾਪਤੀ, ਆਵਾਗਮਨ, ਆਵਾਗਮਨ ਹੁੰਦਾ ਹੈ ਕਿ ਜਨਮ ਤੋਂ ਬਾਅਦ 'ਚ ਵੀ ਜੀਵਨ ਆ, ਤਾਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇਹਨਾਂ ਦਾ ਵਿਸ਼ਵਾਸ ਆ ਗਿਆ ਸੀ ਵੀ ਕਰਮ ਸਿਧਾਂਤ, ਜਿਹੋ ਜਿਹਾ ਕਰਮ ਕਰੋਗੇ ਉਹੋ ਜਿਹੀ ਤੁਹਾਨੂੰ ਮੁਕਤੀ ਮਿਲੂਗੀ, ਮੋਕਸ਼ ਪ੍ਰਾਪਤੀ, ਇਹੋ ਜਿਹੀ ਜਿਹੜੀ ਸੀ ਚੀਜ਼ਾਂ ਹੋਂਦ 'ਚ ਆਉਣੀਆਂ ਸਟਾਰਟ ਹੋ ਗਈਆਂ ਸੀ, ਇਹੋ ਜਿਹੀਆਂ ਫਿਲੋਸਫੀਆਂ ਹੋਂਦ 'ਚ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਸੋ ਇਹ ਸੀ ਅੱਜ ਦਾ ਵੀਡੀਓ, ਮਿਲਦੇ ਨਵੇਂ ਵੀਡੀਓ ਦੇ ਨਾਲ।